ਨਿਊਜ਼ ਓਨਲੀ ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਤੁਹਾਡੇ ਨਾਲ ਜਗਵਿੰਦਰ ਸਿੰਘ। ਤਾਂ ਕੁਝ ਹੀ ਘੰਟਿਆਂ ਤੋਂ ਬਾਅਦ ਸ਼ੁਰੂਆਤ ਹੋਵੇਗੀ ਭਾਰਤ ਤੇ ਸ਼੍ਰੀਲੰਕਾ ਦੇ ਵਿਚਾਲੇ ਖੇਡੇ ਜਾਣ ਵਾਲੇ ਪਹਿਲੇ ਟੀ ਟਵੰਟੀ ਮੈਚ ਦੀ। ਤੁਹਾਨੂੰ ਦੱਸ ਦਈਏ, ਭਾਰਤੀ ਟੀਮ ਸ਼੍ਰੀਲੰਕਾ ਦੇ ਦੌਰੇ ਤੇ ਆ ਅਤੇ ਤਿੰਨ ਟੀ ਟਵੰਟੀ ਮੈਚ ਇਸ ਦੌਰੇ ਤੇ ਭਾਰਤੀ ਟੀਮ ਖੇਡੇਗੀ। ਤਾਂ ਉੱਥੇ ਹੀ ਤਿੰਨ ਇੱਕ ਦਿਨਾ ਮੈਚ ਵੀ ਨੇ ਜਿਹੜੇ ਭਾਰਤੀ ਟੀਮ ਦੇ ਵੱਲੋਂ ਸ਼੍ਰੀਲੰਕਾ ਦੇ ਖਿਲਾਫ ਖੇਡੇ ਜਾਣਗੇ, ਜਿਸ ਦੀ ਸ਼ੁਰੂਆਤ ਅੱਜ ਤੋਂ ਹੋਣ ਜਾ ਰਹੀ ਹੈ। ਸ਼੍ਰੀਲੰਕਾ ਦੇ ਖਿਲਾਫ ਪਹਿਲਾ ਟੀ ਟਵੰਟੀ ਮੈਚ ਮੁਕਾਬਲਾ ਜਿਹੜਾ ਭਾਰਤੀ ਟੀਮ ਅੱਜ ਖੇਡੇਗੀ। ਦੱਸ ਦਈਏ ਕਿ ਭਾਰਤੀ ਸਮੇਂ ਦੇ ਅਨੁਸਾਰ ਸ਼ਾਮ ਨੂੰ ਸੱਤ ਵਜੇ ਜਿਹੜਾ ਇਸ ਮੈਚ ਦੀ ਸ਼ੁਰੂਆਤ ਹੋਵੇਗੀ। ਸ਼ਾਮ ਨੂੰ ਸੱਤ ਵਜੇ ਭਾਰਤੀ ਸਮੇਂ ਦੇ ਅਨੁਸਾਰ ਇਹ ਜਿਹੜਾ ਮੁਕਾਬਲਾ ਖੇਡਿਆ ਜਾਵੇਗਾ। ਤੇ ਤੁਹਾਨੂੰ ਦੱਸ ਦਈਏ, ਸ਼੍ਰੀਲੰਕਾ ਦੇ ਪੈਲਕੇਲੇ ਦੇ ਸਟੇਡੀਅਮ ਦੇ ਵਿੱਚ ਇਹ ਜਿਹੜਾ ਮੁਕਾਬਲਾ ਹੋਵੇਗਾ। ਤੁਹਾਨੂੰ ਦੱਸ ਦਈਏ, ਜਦੋਂ ਇਹ ਟੀਮਾਂ ਪਿਛਲੀ ਵਾਰ ਆਮੋ ਸਾਹਮਣੇ ਟੀ ਟਵੰਟੀ ਮੁਕਾਬਲੇ ਦੇ ਵਿੱਚ ਹੋਈਆਂ ਸੀ ਤਾਂ ਉਹ ਦੋ ਹਜ਼ਾਰ ਤੇਈ ਦਾ ਸਾਲ ਸੀ ਅਤੇ ਦੋ ਹਜ਼ਾਰ ਤੇਈ ਦੇ ਵਿੱਚ ਤਿੰਨ ਟੀ ਟਵੰਟੀ ਮੁਕਾਬਲਿਆਂ ਦੀ ਸੀਰੀਜ਼ ਜਿਹੜੀ ਖੇਡੀ ਸੀ ਸ਼੍ਰੀਲੰਕਾ ਨੇ ਅਤੇ ਉਸ ਦੇ ਵਿੱਚ ਭਾਰਤੀ ਟੀਮ ਨੇ ਦੋ ਇੱਕ ਦੇ ਨਾਲ ਇਹ ਸੀਰੀਜ਼ ਜਿਹੜੀ ਆਪਣੇ ਨਾਮ ਕੀਤੀ ਸੀ। ਤਾਂ ਹੁਣੇ ਹੁਣੇ ਵਿਸ਼ਵ ਚੈਂਪੀਅਨ ਵੀ ਟੀ ਟਵੰਟੀ ਫਾਰਮੈਟ ਦੇ ਵਿੱਚ ਭਾਰਤੀ ਟੀਮ ਬਣੀ ਆ, ਪਰ ਨਵਾਂ ਕਪਤਾਨ ਹੈ ਭਾਰਤੀ ਟੀਮ ਦਾ ਸੂਰਿਆ ਕੁਮਾਰ ਯਾਦਵ, ਜਿਹੜੇ ਕਪਤਾਨੀ ਕਰਦੇ ਭਾਰਤੀ ਟੀਮ ਦੀ ਨਜ਼ਰ ਆਉਣਗੇ। ਤਾਂ ਉੱਥੇ ਹੀ ਸਿਰਫ ਕਪਤਾਨ ਨਵਾਂ ਨਹੀਂ ਬਲਕਿ ਭਾਰਤੀ ਟੀਮ ਦੇ ਕੋਚ ਵੀ ਨਵੇਂ ਨੇ। ਗੌਤਮ ਗੰਭੀਰ ਦੇ ਬਤੌਰ ਭਾਰਤੀ ਕੋਚ ਇਹ ਪਹਿਲਾ ਸੀਰੀਜ਼ ਜਿਹੜੀ ਹੋਵੇਗੀ ਭਾਰਤ ਤੋਂ ਬਾਹਰ ਜਾ ਕੇ ਜਦੋਂ ਉਹ ਕੋਚ ਦੇ ਵਜੋਂ ਜਿਹੜੀ ਉਹਨਾਂ ਦੇ ਵੱਲੋਂ ਸੀਰੀਜ਼ ਖੇਡੀ ਜਾਵੇਗੀ। ਤੁਹਾਨੂੰ ਦੱਸ ਦਈਏ, ਇਸ ਤੋਂ ਪਹਿਲਾਂ ਰੋਹਿਤ ਸ਼ਰਮਾ ਟੀ ਟਵੰਟੀ ਕਪਤਾਨ ਸੀ। ਰੋਹਿਤ ਸ਼ਰਮਾ ਤੇ ਵਿਰਾਟ ਕੋਹਲੀ ਨੇ ਟੀ ਟਵੰਟੀ ਅੰਤਰਰਾਸ਼ਟਰੀ ਕ੍ਰਿਕਟ ਤੋਂ ਸੰਨਿਆਸ ਲਿਆ ਅਤੇ ਜਿਸ ਤੋਂ ਬਾਅਦ ਹੁਣ ਜਿਹੜਾ ਸੂਰਿਆ ਕੁਮਾਰ ਯਾਦਵ ਨੂੰ ਕਪਤਾਨ ਬਣਾਇਆ ਗਿਆ। ਤਾਂ ਉੱਥੇ ਹੀ ਵਾਈਸ ਕੈਪਟਨ ਨੇ ਜਿਹੜੇ ਉਹ ਵੀ ਭਾਰਤੀ ਟੀਮ ਦੇ ਵਿੱਚ ਨੇ ਤੇ ਦੂਜੇ ਪਾਸੇ ਨਵੇਂ ਕੋਚ ਨੇ ਗੌਤਮ ਗੰਭੀਰ, ਜੋ ਕਿ ਬਤੌਰ ਕੋਚ ਜਿਨ੍ਹਾਂ ਦਾ ਪਹਿਲਾ ਭਾਰਤੀ ਜਿਹੜਾ ਕਹਿ ਸਕਦੇ ਹਾਂ ਕਿ ਸੀਰੀਜ਼ ਹੋਵੇਗੀ। ਤੁਹਾਨੂੰ ਦੱਸ ਦਈਏ, ਪਹਿਲਾ ਟੀ ਟਵੰਟੀ ਮੁਕਾਬਲਾ ਜਿਹੜਾ ਖੇਡਿਆ ਜਾਵੇਗਾ ਸ਼੍ਰੀਲੰਕਾ ਤੇ ਭਾਰਤ ਦੀਆਂ ਟੀਮਾਂ ਦੇ ਵਿਚਕਾਰ। ਇੱਕ ਪਾਸੇ ਭਾਰਤ ਦੀ ਟੀਮ ਹੈ, ਟੀ ਟਵੰਟੀ ਚੈਂਪੀਅਨ ਬਣ ਕੇ ਆਈ ਹੈ, ਵਿਸ਼ਵ ਚੈਂਪੀਅਨ। ਉਸ ਤੋਂ ਬਾਅਦ ਜ਼ਿੰਬਾਬਵੇ ਦੇ ਵਿੱਚ ਨਵੇਂ ਜਿਹੜੇ ਹਰਫਨ ਮੌਲਾ ਖਿਡਾਰੀ ਸੀ, ਨਵੇਂ ਯੁਵਾ ਖਿਡਾਰੀਆਂ ਨੂੰ ਪ੍ਰਦਰਸ਼ਨ ਕਰਨ ਦਾ ਮੌਕਾ ਦਿੱਤਾ ਗਿਆ। ਜ਼ਿੰਬਾਬਵੇ ਦੇ ਵਿੱਚ ਚਾਰ ਇੱਕ ਦੇ ਨਾਲ ਟੀ ਟਵੰਟੀ ਸੀਰੀਜ਼ ਜਿੱਤੀ ਭਾਰਤੀ ਟੀਮ ਨੇ ਅਤੇ ਹੁਣ ਸਾਹਮਣੇ ਸ਼੍ਰੀਲੰਕਾ ਦੀ ਟੀਮ ਹੈ। ਦੋਨੇ ਹੀ ਟੀਮਾਂ ਤੇ ਨਜ਼ਰ ਮਾਰਾਂਗੇ। ਦੋਨੇ ਹੀ ਟੀਮਾਂ ਦੀ ਜੇਕਰ ਟੀ ਟਵੰਟੀ ਰੈਂਕਿੰਗ ਦੀ ਗੱਲ ਕਰੀਏ ਤਾਂ ਭਾਰਤੀ ਟੀਮ ਸਭ ਤੋਂ ਉੱਪਰ, ਯਾਨੀ ਕਿ ਪਹਿਲਾ ਰੈਂਕ ਟੀ ਟਵੰਟੀ ਦੇ ਵਿੱਚ ਭਾਰਤੀ ਟੀਮ ਦਾ, ਤੇ ਸਾਹਮਣੇ ਵਾਲੀ ਟੀਮ ਜੇਕਰ ਸ਼੍ਰੀਲੰਕਾ ਟੀਮ ਦੀ ਗੱਲ ਕਰੀਏ ਤਾਂ ਸ਼੍ਰੀਲੰਕਾ ਦੀ ਟੀਮ ਟੀ ਟਵੰਟੀ ਰੈਂਕਿੰਗ ਦੇ ਵਿੱਚ ਅੱਠਵੇਂ ਸਥਾਨ ਤੇ ਕਾਇਮ ਆ। ਤਾਂ ਪਹਿਲੇ ਰੈਂਕ ਵਾਲੀ ਟੀਮ ਅਤੇ ਅੱਠਵੇਂ ਰੈਂਕ ਵਾਲੀ ਟੀਮ ਦਾ ਜਿਹੜਾ ਮੁਕਾਬਲਾ ਹੋਵੇਗਾ ਸ਼੍ਰੀਲੰਕਾ ਦੇ ਵਿੱਚ ਇਹ ਸਾਰੇ ਮੈਚ ਹੋਣਗੇ। ਫਿਰ ਚਾਹੇ ਤਿੰਨੇ ਟੀ ਟਵੰਟੀ ਮੈਚਾਂ ਦੀ ਗੱਲ ਕਰੀਏ ਜਾਂ ਫਿਰ ਤਿੰਨੇ ਇੱਕ ਦਿਨਾਂ ਮੈਚਾਂ ਦੀ ਗੱਲ ਕਰੀਏ, ਜਦੋਂ ਰੋਹਿਤ ਸ਼ਰਮਾ ਤੇ ਵਿਰਾਟ ਕੋਹਲੀ ਵੀ ਭਾਰਤੀ ਟੀਮ ਦੇ ਜਿਹੜੇ ਨਾਲ ਉੱਥੇ ਸ਼੍ਰੀਲੰਕਾ ਪਹੁੰਚਣਗੇ, ਉੱਥੇ ਉਹਨਾਂ ਦੇ ਵੱਲੋਂ ਵਨਡੇ ਜਿਹੜੇ ਮੈਚ ਨੇ, ਮੁਕਾਬਲੇ ਨੇ, ਇੱਕ ਦਿਨਾਂ ਕ੍ਰਿਕਟ ਮੈਚ ਉਹ ਖੇਡੇ ਜਾਣਗੇ। ਪਰ ਫਿਲਹਾਲ ਸ਼ੁਰੂਆਤ ਹੋਣ ਜਾ ਰਹੀ ਹੈ ਟੀ ਟਵੰਟੀ ਮੈਚਾਂ ਦੇ ਨਾਲ। ਟੀ ਟਵੰਟੀ ਦੇ ਵਿੱਚ ਪਿਛਲੀ ਵਾਰ ਦੋ ਹਜ਼ਾਰ ਤੇਈ ਦੇ ਵਿੱਚ ਟੀਮਾਂ ਆਹਮੋ ਸਾਹਮਣੇ ਹੋਈਆਂ ਸੀ ਅਤੇ ਭਾਰਤੀ ਟੀਮ ਨੇ ਦੋ ਇੱਕ ਦੇ ਨਾਲ ਸੀਰੀਜ਼ ਜਿੱਤੀ ਸੀ। ਅਤੇ ਜੇਕਰ ਹੁਣ ਦੀ ਗੱਲ ਕਰੀਏ ਤਾਂ ਸ਼੍ਰੀਲੰਕਾ ਦਾ ਬਤੌਰ ਟੀ ਟਵੰਟੀ ਦੇ ਵਿੱਚ ਵਿਸ਼ਵ ਕੱਪ ਦੇ ਵਿੱਚ ਵੀ ਉਹ ਪ੍ਰਦਰਸ਼ਨ ਜਿਹੜਾ ਕੁਝ ਖਾਸ ਨਹੀਂ ਰਿਹਾ ਸੀ ਅਤੇ ਟੌਪ ਅੱਠ ਦੇ ਵਿੱਚ ਜਗ੍ਹਾ ਬਣਾਉਣ ਦੇ ਵਿੱਚ ਵੀ ਸ਼੍ਰੀਲੰਕਾ ਦੀ ਟੀਮ ਜਿਹੜੀ ਕਾਮਯਾਬ ਨਹੀਂ ਹੋ ਪਾਈ ਸੀ, ਜਿਸ ਕਰਕੇ ਪਹਿਲਾਂ ਹੀ ਜਿਹੜਾ ਬਾਹਰ ਵਿਸ਼ਵ ਕੱਪ ਦੇ ਵਿੱਚੋਂ ਟੀ ਟਵੰਟੀ ਚੋਂ ਸ਼੍ਰੀਲੰਕਾ ਦੀ ਟੀਮ ਹੋ ਗਈ ਸੀ। ਪਰ ਇੱਕ ਵਾਰ ਫੇਰ ਹੁਣ ਵਾਪਸੀ ਦੀ ਲੀਹ ਤੇ ਉਤਰਨ ਦੀ ਕੋਸ਼ਿਸ਼ ਜਿਹੜੀ ਕਰੇਗੀ ਸ਼੍ਰੀਲੰਕਾ ਟੀਮ, ਸ਼੍ਰੀਲੰਕਾ ਟੀਮ ਦੇ ਖਿਡਾਰੀ ਨੇ। ਤੇ ਤੁਹਾਨੂੰ ਦੱਸ ਦਈਏ, ਜੇਕਰ ਭਾਰਤੀ ਟੀਮ ਦੇ ਨਵੇਂ ਕਪਤਾਨ ਨੇ ਸੂਰਿਆ ਕੁਮਾਰ ਯਾਦਵ ਦੇ ਰੂਪ ਦੇ ਵਿੱਚ, ਤਾਂ ਦੂਜੇ ਪਾਸੇ ਸ਼੍ਰੀਲੰਕਾ ਦੇ ਵੀ ਨਵੇਂ ਕਪਤਾਨ ਨੇ। ਤੁਹਾਨੂੰ ਦੱਸ ਦਈਏ, ਟੀ ਟਵੰਟੀ ਦੇ ਨਵੇਂ ਕਪਤਾਨੀ ਜਿਹੜੀ ਸੌਂਪੀ ਗਈ ਆ ਚਾਰਿਤ ਅਸਲੰਕਾ ਨੂੰ ਜਿਹੜਾ ਕਪਤਾਨੀ ਸੌਂਪੀ ਗਈ ਆ। ਤਜਰਬੇਕਾਰ ਖਿਡਾਰੀ ਨੇ ਆਪਾਂ ਕਹਿ ਸਕਦੇ ਹਾਂ ਟੀ ਟਵੰਟੀ ਅਤੇ ਇੱਕ ਦਿਨਾ ਕ੍ਰਿਕਟ ਦੇ ਵਿੱਚ ਸ਼ਾਨਦਾਰ ਫਾਰਮ ਦੇ ਵਿੱਚ ਵੀ ਨੇ ਅਤੇ ਉਹਨਾਂ ਨੂੰ ਕਪਤਾਨੀ ਸੌਂਪੀ ਗਈ। ਅਤੇ ਤੁਹਾਨੂੰ ਦੱਸ ਦਈਏ, ਸ਼੍ਰੀਲੰਕਾ ਦੇ ਅੱਠਵੇਂ ਜਿਹੜੇ ਕਪਤਾਨ ਬਣੇ ਨੇ ਟੀ ਟਵੰਟੀ ਦੇ। ਇਸ ਤੋਂ ਪਹਿਲਾਂ ਕਿਉਂਕਿ ਬਹੁਤ ਸਾਰੇ ਕਪਤਾਨ ਰਹੇ ਨੇ ਟੀ ਟਵੰਟੀ ਦੇ, ਜੇਕਰ ਆਪਾਂ ਗੱਲ ਕਰੀਏ ਹਸਰੰਗਾ ਵੀ ਕਪਤਾਨ ਰਹੇ ਨੇ, ਐਂਜਲੋ ਮੈਥਿਊਜ਼ ਵੀ ਕਪਤਾਨ ਰਹੇ ਨੇ ਅਤੇ ਅੱਠਵੇਂ ਕਪਤਾਨ ਬਣੇ ਨੇ ਜਿਹੜੇ ਹੁਣ ਚਾਰਿਤ ਅਸਲੰਕਾ ਨੂੰ ਜਿਹੜੀ ਕਪਤਾਨੀ ਹੈ ਸ਼੍ਰੀਲੰਕਾ ਦੀ ਸੌਂਪੀ ਗਈ। ਤੁਹਾਨੂੰ ਦੱਸ ਦਈਏ ਕਿ ਪਾਲੇਕੇਲੇ ਦੇ ਸਟੇਡੀਅਮ ਤੇ ਮੈਦਾਨ ਤੇ ਜਿਹੜਾ ਮੁਕਾਬਲਾ ਖੇਡਿਆ ਜਾਵੇਗਾ। ਤੇ ਜੇਕਰ ਇੱਥੇ ਗੱਲ ਕਰੀਏ, ਪਹਿਲਾਂ ਜੇਕਰ ਬੱਲੇਬਾਜ਼ੀ ਜਿਹੜੀ ਵੀ ਟੀਮ ਕਰਦੀ ਹੈ ਤਾਂ ਉਸਨੇ ਹੁਣ ਤੱਕ ਬਾਰਾਂ ਵਾਰ ਜਿਹੜੇ ਮੁਕਾਬਲੇ ਜਿੱਤੇ ਨੇ ਤੇਈ ਦੇ ਵਿੱਚੋਂ, ਅਤੇ ਜਿਹੜੇ ਬਾਕੀ ਦੇ ਰਹਿੰਦੇ ਮੈਚ ਨੇ ਤਾਂ ਦੂਜੀ ਬੱਲੇਬਾਜ਼ੀ ਜਦੋਂ ਟੀਮ ਕਰਨ ਦੇ ਲਈ ਉਤਰਦੀ ਹੈ ਤਾਂ ਉਹਨਾਂ ਦੇ ਵੱਲੋਂ ਵੀ ਜਿਹੜੇ ਗਿਆਰਾਂ ਮੈਚ ਨੇ ਜਿੱਤੇ ਜਾ ਚੁੱਕੇ ਨੇ। ਤਾਂ ਕੁਝ ਖਾਸ ਜਿਹੜਾ ਜ਼ਿਆਦਾ ਫਰਕ ਨਹੀਂ ਹੈਗਾ, ਟੀਮ ਚਾਹੇ ਪਹਿਲਾਂ ਬੱਲੇਬਾਜ਼ੀ ਕਰੇ ਜਾਂ ਫਿਰ ਗੇਂਦਬਾਜ਼ੀ ਕਰੇ। ਪਰ ਜੇਕਰ ਪਿੱਚ ਤੇ ਇੱਕ ਨਿਗਾਹ ਮਾਰੀਏ ਤਾਂ ਲੱਗ ਰਿਹਾ ਹੈ ਕਿ ਜਿਹੜੀ ਵੀ ਟੀਮ ਟਾਸ ਜਿੱਤੇਗੀ, ਫਿਰ ਚਾਹੇ ਉਹ ਚਰਿਤ ਅਸਲੰਕਾ ਹੋਣ ਜਾਂ ਫਿਰ ਭਾਰਤੀ ਟੀਮ ਦੇ ਕਪਤਾਨ ਸੂਰਿਆ ਕੁਮਾਰ ਯਾਦਵ ਹੋਣ, ਕਿ ਉਹ ਬੱਲੇਬਾਜ਼ੀ ਦੇ ਲਈ ਦੇਖਣਗੇ। ਤਾਂ ਦੇਖਣਾ ਹੋਵੇਗਾ ਕਿਹੜੀ ਟੀਮ ਟਾਸ ਜਿੱਤੇਗੀ। ਪਰ ਜੇਕਰ ਦੋਨੇ ਹੀ ਟੀਮਾਂ ਦਾ ਜੇਕਰ ਕੰਪੈਰੀਜ਼ਨ ਦੇਖੀਏ ਆਪਾਂ ਕਿ ਟੀ ਟਵੰਟੀ ਕ੍ਰਿਕਟ ਦੇ ਵਿੱਚ ਕਿੰਨੀ ਵਾਰ ਭਾਰਤ ਤੇ ਸ਼੍ਰੀਲੰਕਾ ਦੀਆਂ ਟੀਮਾਂ ਆਹਮੋ ਸਾਹਮਣੇ ਹੋਈਆਂ ਨੇ, ਤਾਂ ਤੁਹਾਨੂੰ ਦੱਸ ਦਈਏ ਕਿ ਉਨੱਤੀ ਵਾਰ ਸ਼੍ਰੀਲੰਕਾ ਤੇ ਭਾਰਤ ਟੀ ਟਵੰਟੀ ਕ੍ਰਿਕਟ ਦੇ ਵਿੱਚ ਅੰਤਰਰਾਸ਼ਟਰੀ ਕ੍ਰਿਕਟ ਦੀ ਜੇਕਰ ਗੱਲ ਕਰੀਏ ਤਾਂ ਆਹਮੋ ਸਾਹਮਣੇ ਹੋਈਆਂ ਨੇ। ਉਨੱਤੀ ਮੁਕਾਬਲੇ ਨੇ ਜਿਹੜੇ ਭਾਰਤ ਤੇ ਸ਼੍ਰੀਲੰਕਾ ਦੇ ਵਿਚਾਲੇ ਖੇਡੇ ਗਏ ਨੇ ਅਤੇ ਉਨੱਤੀ ਦੇ ਵਿੱਚੋਂ ਉੱਨੀ ਵਾਰ ਭਾਰਤੀ ਟੀਮ ਨੇ ਸ਼੍ਰੀਲੰਕਾ ਦੀ ਟੀਮ ਨੂੰ ਹਰਾਇਆ। ਤਾਂ ਉੱਥੇ ਹੀ ਜਿਹੜਾ ਨੌ ਵਾਰ ਕਹਿ ਸਕਦੇ ਹਾਂ ਕਿ ਨੌ ਵਾਰ ਜਿਹੜਾ ਰਿਕਾਰਡ ਬੋਲਦਾ ਕਿ ਨੌ ਵਾਰ ਸ਼੍ਰੀਲੰਕਾ ਦੀ ਟੀਮ ਆ ਭਾਰਤ ਦੀ ਟੀਮ ਨੂੰ ਹਰਾਉਣ ਦੇ ਵਿੱਚ ਕਾਮਯਾਬ ਰਹੀ ਹੈ। ਤਾਂ ਉੱਥੇ ਹੀ ਜਿਹੜਾ ਇੱਕ ਮੁਕਾਬਲਾ ਬੇਨਤੀਜਾ ਰਿਹਾ ਸੀ ਮੀਂਹ ਕਰਕੇ, ਪਰ ਉਸ ਤੋਂ ਬਗੈਰ ਜੇਕਰ ਦੇਖੀਏ ਤਾਂ ਭਾਰਤ ਦਾ ਪੱਲੜਾ ਜਿਹੜਾ ਕਹਿ ਸਕਦੇ ਹਾਂ ਕਿ ਹਾਵੀ ਕਿਤੇ ਨਾ ਕਿਤੇ ਸ਼੍ਰੀਲੰਕਾ ਤੇ ਨਜ਼ਰ ਆ ਰਿਹਾ। ਤੇ ਹੁਣ ਤੱਕ ਜੇਕਰ ਇੱਕ ਅਨੁਮਾਨ ਲਗਾਇਆ ਜਾਵੇ, ਜਿੱਤ ਪ੍ਰਤੀਸ਼ਤ ਦੇਖੀ ਜਾਵੇ ਕਿ ਕਿਹੜੀ ਟੀਮ ਦੇ ਵਿਨਿੰਗ ਪਰਸੈਂਟੇਜ ਕਿੰਨਾ ਹੱਕ ਦੇ ਵਿੱਚ ਜਾ ਰਿਹਾ, ਤਾਂ ਪੈਂਹਠ ਫੀਸਦ ਜਿਹੜੀ VOTING ਹੈ ਭਾਰਤੀ ਟੀਮ ਨੂੰ ਹੋਈ ਹੈ। ਪੈਂਹਠ ਪ੍ਰਤੀਸ਼ਤ ਆਖ ਰਹੇ ਨੇ ਲੋਕ ਕਿ ਭਾਰਤੀ ਟੀਮ ਜਿਹੜਾ ਪਹਿਲਾ ਟੀ ਟਵੰਟੀ ਮੁਕਾਬਲਾ ਹੋਵੇਗਾ ਜਿਹੜਾ ਖੇਡਿਆ ਜਾਵੇਗਾ ਕੁਝ ਹੀ ਘੰਟਿਆਂ ਤੋਂ ਬਾਅਦ, ਤਾਂ ਉਸ ਦੇ ਵਿੱਚ ਪੈਂਹਠ ਫੀਸਦ ਜਿਹੜੀ ਭਾਰਤੀ ਟੀਮ ਜਿੱਤ ਹਾਸਲ ਕਰੇਗੀ ਤੇ ਪੈਂਤੀ ਪ੍ਰਤੀਸ਼ਤ ਜਿਹੜੀ VOTING ਹੈ ਸ਼੍ਰੀਲੰਕਾ ਦੀ ਟੀਮ ਨੂੰ ਗਈ ਹੈ ਕਿ ਸ਼੍ਰੀਲੰਕਾ ਦੀ ਟੀਮ ਜਿਹੜਾ ਭਾਰਤੀ ਟੀਮ ਨੂੰ ਹਰਾ ਸਕਦੀ ਹੈ। ਤਾਂ ਦੇਖਣਾ ਹੋਵੇਗਾ, ਇੱਕ ਪਾਸੇ ਦੋਨੇ ਹੀ ਟੀਮਾਂ ਦੇ ਨਵੇਂ ਕਪਤਾਨ ਨੇ, ਭਾਰਤੀ ਟੀਮ ਦੀ ਗੱਲ ਕਰੀਏ ਤਾਂ ਨਵੇਂ ਕੋਚ ਵੀ ਨੇ ਗੌਤਮ ਗੰਭੀਰ ਜਿਹੜੇ ਹੈੱਡ ਕੋਚ ਬਣਾਏ ਗਏ ਨੇ, ਨਵੇਂ ਕਪਤਾਨ ਸੂਰਿਆ ਕੁਮਾਰ ਯਾਦਵ ਨੇ। ਪਰ ਸੂਰਿਆ ਕੁਮਾਰ ਯਾਦਵ ਦੇ ਟੀਮ ਦੇ ਵਿੱਚ ਸਾਥ ਦਿੰਦੇ ਖਿਡਾਰੀ ਜਿਹੜੇ ਨਜ਼ਰ ਆਉਣਗੇ ਕੱਲ ਨੂੰ, ਪਲੇਇੰਗ ਗਿਆਰਾਂ ਕੀ ਹੋਵੇਗੀ ਭਾਰਤੀ ਟੀਮ ਦੀ, ਤਾਂ ਉਸ ਤੇ ਜੇਕਰ ਚਰਚਾ ਕਰੀਏ ਤਾਂ ਉਸ ਦੇ ਵਿੱਚ ਓਪਨਰ ਤੁਹਾਨੂੰ ਸ਼ੁਭਮਨ ਗਿੱਲ ਦੇ ਨਾਲ ਤੇਜਸਵੀ ਯਸ਼ਸਵੀ ਜੈਸਵਾਲ ਕਿਤੇ ਨਾ ਕਿਤੇ ਓਪਨਿੰਗ ਬੱਲੇਬਾਜ਼ੀ ਕਰਦੇ ਨਜ਼ਰ ਆ ਸਕਦੇ ਨੇ ਅਤੇ ਉਹਨਾਂ ਦੇ ਨਾਲ ਜਿਹੜੇ ਇੰਪੋਰਟੈਂਟ ਖਿਡਾਰੀ ਨੇ, ਕੀ ਫੈਕਟਰ ਇਸ ਮੈਚ ਦੇ ਵਿੱਚ ਸਾਬਤ ਹੋ ਸਕਦੇ ਨੇ ਭਾਰਤੀ ਟੀਮ ਦੇ ਲਈ, ਤਾਂ ਉਸ ਦੇ ਵਿੱਚ ਰਿੰਕੂ ਸਿੰਘ ਜੋ ਕਿ ਮਿਡਲ ਆਰਡਰ ਦੇ ਵਿੱਚ ਬੱਲੇਬਾਜ਼ੀ ਕਰਦੇ ਦਿਖਾਈ ਦੇਣਗੇ। ਉਹਨਾਂ ਦੇ ਨਾਲ ਆਲਰਾਊਂਡਰ ਅਤੇ ਵਿਸ਼ਵ ਕੱਪ ਦੇ ਵਿੱਚ ਸ਼ਾਨਦਾਰ ਪ੍ਰਦਰਸ਼ਨ ਕਰਨ ਵਾਲੇ ਵਾਈਸ ਕਪਤਾਨ ਭਾਰਤ ਦੇ ਹਾਰਦਿਕ ਪਾਂਡਿਆ ਵੀ ਨੇ ਅਤੇ ਗੇਂਦਬਾਜ਼ੀ ਦੀ ਕਮਾਨ ਜਿਹੜੇ ਸੰਭਾਲਦੇ ਨਜ਼ਰ ਆਉਣਗੇ ਅਰਸ਼ਦੀਪ ਸਿੰਘ, ਜੋ ਕਿ ਸਭ ਤੋਂ ਜ਼ਿਆਦਾ ਵਿਕਟਾਂ ਜਿਨ੍ਹਾਂ ਦੇ ਵੱਲੋਂ ਟੀ ਟਵੰਟੀ ਵਿਸ਼ਵ ਕੱਪ ਦੇ ਵਿੱਚ ਲਈਆਂ ਗਈਆਂ ਸੀ। ਅਰਸ਼ਦੀਪ ਸਿੰਘ ਦੇ ਨਾਲ ਰਵੀ ਬਿਸ਼ਨੋਈ ਸਪਿਨ ਦੇ ਵਿੱਚ ਗੇਂਦਬਾਜ਼ੀ ਦੇ ਵਿੱਚ ਕਮਾਲ ਦਿਖਾਉਣਗੇ ਤੇ ਉਹਨਾਂ ਦੇ ਨਾਲ ਮੁਹੰਮਦ ਸਿਰਾਜ ਤੇ ਵੀ ਨਿਗਾਹ ਟਿਕੀਆਂ ਹੋਣਗੀਆਂ ਕਿ ਮੁਹੰਮਦ ਸਿਰਾਜ ਦੇ ਵੱਲੋਂ ਕਿਹੋ ਜਿਹਾ ਪ੍ਰਦਰਸ਼ਨ ਜਿਹੜਾ ਕੀਤਾ ਜਾਵੇਗਾ। ਪਰ ਜੇਕਰ ਮੁਹੰਮਦ ਸਿਰਾਜ ਦੀ ਗੱਲ ਕਰੀਏ, ਜਦੋਂ ਵੀ ਉਹ ਸ਼੍ਰੀਲੰਕਾ ਦੇ ਖਿਲਾਫ ਖੇਡਦੇ ਨੇ ਤਾਂ ਇਕਲੌਤੇ ਆਪਣੇ ਹੀ ਦਮ ਤੇ ਸ਼੍ਰੀਲੰਕਾ ਦੇ ਬੱਲੇਬਾਜ਼ਾਂ ਨੂੰ ਢੇਰ ਕਰ ਸਕਦੇ ਨੇ, ਕਿਉਂਕਿ ਏਸ਼ੀਆ ਕੱਪ ਯਾਦ ਹੋਣਾ, ਫਾਈਨਲ ਹੋਇਆ ਸੀ ਅਤੇ ਮਹਿਜ਼ ਸੌ ਰਨਾਂ ਦੌੜਾਂ ਤੋਂ ਹੇਠਾਂ ਹੇਠਾਂ ਜਿਹੜਾ ਸਾਰੀ ਸ਼੍ਰੀਲੰਕਾ ਦੀ ਟੀਮ ਨੂੰ ਆਲ ਆਊਟ ਜਿਹੜਾ ਕਰ ਦਿੱਤਾ ਸੀ। ਤਾਂ ਘਾਤਕ ਗੇਂਦਬਾਜ਼ ਕਿਤੇ ਨਾ ਕਿਤੇ ਸਾਬਤ ਹੋ ਸਕਦੇ ਨੇ। ਪਰ ਜੇਕਰ ਦੂਜੇ ਪਾਸੇ ਸ਼੍ਰੀਲੰਕਾ ਦੀ ਟੀਮ ਤੇ ਆਪਾਂ ਨਜ਼ਰ ਮਾਰੀਏ ਤਾਂ ਖੁਦ ਕਪਤਾਨ ਚਰਿਤ ਅਸਲੰਕਾ ਇੱਕ ਬਿਹਤਰੀਨ ਜਿਹੜੇ ਖਿਡਾਰੀ ਸਾਬਤ ਹੋ ਸਕਦੇ ਨੇ ਇਸ ਪਹਿਲੇ ਟੀ ਟਵੰਟੀ ਮੁਕਾਬਲੇ ਦੇ ਵਿੱਚ। ਤਾਂ ਉਹਨਾਂ ਦੇ ਨਾਲ ਜਿਹੜੇ ਬੱਲੇਬਾਜ਼ ਤੋਂ ਭਾਰਤੀ ਗੇਂਦਬਾਜ਼ਾਂ ਨੂੰ ਬਚਣਾ ਹੋਵੇਗਾ ਤਾਂ ਉਹ ਨੇ ਸਲਾਮੀ ਬੱਲੇਬਾਜ਼ ਕੁਸਲ ਮੈਂਡਿਸ, ਜਿਨ੍ਹਾਂ ਨੂੰ ਸ਼੍ਰੀਲੰਕਾ ਦੀ ਟੀਮ ਦਾ ਵਿਰਾਟ ਕੋਹਲੀ ਵੀ ਮੰਨਿਆ ਜਾਂਦਾ ਤੇ ਕਿਤੇ ਨਾ ਕਿਤੇ ਵੱਡੇ ਬੱਲੇਬਾਜ਼ਾਂ ਦੇ ਵਿੱਚ, ਵੱਡੇ ਖਿਡਾਰੀਆਂ ਦੇ ਵਿੱਚ ਉਹਨਾਂ ਦੀ ਤੁਲਨਾ ਕੀਤੀ ਜਾਂਦੀ ਹੈ। ਤਾਂ ਕੁਸਲ ਮੈਂਡਿਸ ਤੇ ਬਹੁਤ ਸਾਰੀਆਂ ਨਜ਼ਰਾਂ ਹੋਣਗੀਆਂ ਤੇ ਉਹਨਾਂ ਦੇ ਨਾਲ ਜੇਕਰ ਗੱਲ ਕਰੀਏ ਤਾਂ ਅਸਲੰਕਾ, ਕੁਸਲ ਮੈਂਡਿਸ ਅਤੇ ਉਹਨਾਂ ਦੇ ਨਾਲ ਨਿਸਾਂਕਾ ਜੋ ਕਿ ਸਲਾਮੀ ਬੱਲੇਬਾਜ਼ ਨੇ ਸ਼੍ਰੀਲੰਕਾ ਦੇ, ਉਹਨਾਂ ਤੇ ਵੀ ਨਿਗਾਹਾਂ ਟਿਕੀਆਂ ਹੋਣਗੀਆਂ ਕਿ ਆਪਣਾ ਆਗਾਜ਼ ਜਿਹੜਾ ਪਹਿਲੇ ਟੀ ਟਵੰਟੀ ਦੇ ਵਿੱਚ ਸ਼ਾਨਦਾਰ ਬੱਲੇ ਦੇ ਵਿੱਚ ਉਹਨਾਂ ਦੇ ਵਿੱਚੋਂ ਸ਼੍ਰੀਲੰਕਾ ਦੇ ਫੈਨ ਇਹੀ ਉਮੀਦ ਕਰ ਰਹੇ ਹੋਣੇ ਕਿ ਸ਼ਾਨਦਾਰ ਪਾਰੀ ਦੌੜਾਂ ਉਹਨਾਂ ਦੇ ਬੱਲੇ ਦੇ ਵਿੱਚੋਂ ਜ਼ਰੂਰ ਨਿਕਲਣ। ਪਰ ਜੇਕਰ ਬਾਕੀ ਖਿਡਾਰੀਆਂ ਦੀ ਗੱਲ ਕਰੀਏ ਤਾਂ ਜਿਹੜੇ ਪੁਰਾਣੇ ਸਾਬਕਾ ਕਪਤਾਨ ਆਪਾਂ ਕਹਿ ਸਕਦੇ ਹਾਂ, ਵਿਸ਼ਵ ਕੱਪ ਦੇ ਵਿੱਚ ਕਪਤਾਨੀ ਕਰ ਰਹੇ ਸੀ ਹਸਰੰਗਾ, ਇੱਕ ਕੀ ਫੈਕਟਰ ਪਲੇਅਰ ਜਿਹੜੇ ਆਪਾਂ ਕਹਿ ਸਕਦੇ ਹਾਂ ਕਿ ਸ਼੍ਰੀਲੰਕਾ ਦੀ ਟੀਮ ਦੇ ਲਈ ਸਾਬਤ ਹੋ ਸਕਦੇ ਨੇ ਗੇਂਦਬਾਜ਼ੀ ਦੇ ਵਿੱਚ ਵੀ ਅਤੇ ਬੱਲੇਬਾਜ਼ੀ ਦੇ ਵਿੱਚ ਵੀ, ਕਿਉਂਕਿ ਆਪਾਂ ਜਾਣਦੇ ਹਾਂ ਕਿ ਜਦੋਂ ਬੱਲੇਬਾਜ਼ੀ ਕਰਨ ਦੇ ਲਈ ਆਉਂਦੇ ਨੇ ਤਾਂ ਬੱਲੇਬਾਜ਼ੀ ਦੇ ਵਿੱਚ ਉਹ ਕੀ ਕਰ ਸਕਦੇ ਨੇ, ਕੀ ਪੋਟੈਂਸ਼ੀਅਲ ਉਹਨਾਂ ਦੇ ਕੋਲ ਹੈ, ਕਿਸ ਤਰੀਕੇ ਦੇ ਨਾਲ ਉਹ ਜਿਹੜਾ ਬੱਲੇਬਾਜ਼ੀ ਵੱਡੇ ਵੱਡੇ ਸ਼ਾਟ ਹਿੱਟਾਂ ਉਹਨਾਂ ਦੇ ਬੱਲੇ ਦੇ ਵਿੱਚੋਂ ਦੇਖਣ ਨੂੰ ਮਿਲਦੀਆਂ ਨੇ। ਅਤੇ ਉਹਨਾਂ ਤੋਂ ਇਲਾਵਾ ਜੇਕਰ ਗੇਂਦਬਾਜ਼ੀ ਦੀ ਗੱਲ ਕਰੀਏ ਤਾਂ ਇਹਨਾਂ ਦੇ ਕੋਲੋਂ ਦੋ ਗੇਂਦਬਾਜ਼ ਨੇ ਜੋ ਕਿ ਆਈਪੀਐਲ ਦੇ ਵਿੱਚ ਚੇਨਈ ਦੇ ਵੱਲੋਂ ਖੇਡਦੇ ਹੋਏ ਸ਼ਾਨਦਾਰ ਜਿਹੜਾ ਪ੍ਰਦਰਸ਼ਨ ਕਰਦੇ ਨੇ। ਪਹਿਲੇ ਜਿਹੜੇ ਸਪਿਨਰ ਨੇ ਦੀਕਸ਼ਨਾ ਅਤੇ ਉਹਨਾਂ ਤੋਂ ਇਲਾਵਾ ਪਾਥੀਰਾਨਾ, ਜੋ ਕਿ ਜਿਨ੍ਹਾਂ ਨੂੰ ਦੂਜਾ ਮਲਿੰਗਾ ਵੀ ਜਿਹੜਾ ਸ਼੍ਰੀਲੰਕਾ ਦੀ ਟੀਮ ਦਾ ਕਿਹਾ ਜਾਂਦਾ। ਤਾਂ ਗੇਂਦਬਾਜ਼ੀ ਦੀ ਕਮਾਨ ਉਹਨਾਂ ਤੇ ਜਿਹੜੀ ਨਿਰਭਰ ਕਰੇਗੀ। ਤਾਂ ਦੇਖਣਾ ਹੋਵੇਗਾ ਕੁਝ ਹੀ ਘੰਟਿਆਂ ਤੋਂ ਬਾਅਦ ਅੱਜ ਸ਼ਾਮ ਦੇ ਸਮੇਂ ਭਾਰਤੀ ਸਮੇਂ ਦੇ ਅਨੁਸਾਰ ਸੱਤ ਵਜੇ ਜਿਹੜਾ ਪਹਿਲੇ ਟੀ ਟਵੰਟੀ ਭਾਰਤ ਤੇ ਸ਼੍ਰੀਲੰਕਾ ਦੇ ਵਿਚਾਲੇ ਖੇਡਿਆ ਜਾਵੇਗਾ ਅਤੇ ਤਿੰਨ ਟੀ ਟਵੰਟੀ ਮੈਚਾਂ ਦੀ ਸੀਰੀਜ਼ ਦੇ ਵਿੱਚ ਪਹਿਲੇ ਟੀ ਟਵੰਟੀ ਦੇ ਵਿੱਚ ਕਿਹੜੀ ਟੀਮ ਬਾਜ਼ੀ ਮਾਰੇਗੀ, ਇਹ ਦੇਖਣਾ ਹੋਵੇਗਾ।
ਨਿਊਜ਼ ਓਨਲੀ ਤੁਸੀਂ ਦੇਖ ਰਹੇ ਹੋ ਤੇ ਮੈਂ ਤੁਹਾਡੇ ਨਾਲ ਜਗਵਿੰਦਰ ਸਿੰਘ। ਤਾਂ ਕੁਝ ਹੀ ਘੰਟਿਆਂ ਤੋਂ ਬਾਅਦ ਸ਼ੁਰੂਆਤ ਹੋਵੇਗੀ ਭਾਰਤ ਤੇ ਸ਼੍ਰੀਲੰਕਾ ਦੇ ਵਿਚਾਲੇ ਖੇਡੇ ਜਾਣ ਵਾਲੇ ਪਹਿਲੇ ਟੀ ਟਵੰਟੀ ਮੈਚ ਦੀ। ਤੁਹਾਨੂੰ ਦੱਸ ਦਈਏ, ਭਾਰਤੀ ਟੀਮ ਸ਼੍ਰੀਲੰਕਾ ਦੇ ਦੌਰੇ ਤੇ ਆ ਅਤੇ ਤਿੰਨ ਟੀ ਟਵੰਟੀ ਮੈਚ ਇਸ ਦੌਰੇ ਤੇ ਭਾਰਤੀ ਟੀਮ ਖੇਡੇਗੀ। ਤਾਂ ਉੱਥੇ ਹੀ ਤਿੰਨ ਇੱਕ ਦਿਨਾ ਮੈਚ ਵੀ ਨੇ ਜਿਹੜੇ ਭਾਰਤੀ ਟੀਮ ਦੇ ਵੱਲੋਂ ਸ਼੍ਰੀਲੰਕਾ ਦੇ ਖਿਲਾਫ ਖੇਡੇ ਜਾਣਗੇ, ਜਿਸ ਦੀ ਸ਼ੁਰੂਆਤ ਅੱਜ ਤੋਂ ਹੋਣ ਜਾ ਰਹੀ ਹੈ। ਸ਼੍ਰੀਲੰਕਾ ਦੇ ਖਿਲਾਫ ਪਹਿਲਾ ਟੀ ਟਵੰਟੀ ਮੈਚ ਮੁਕਾਬਲਾ ਜਿਹੜਾ ਭਾਰਤੀ ਟੀਮ ਅੱਜ ਖੇਡੇਗੀ। ਦੱਸ ਦਈਏ ਕਿ ਭਾਰਤੀ ਸਮੇਂ ਦੇ ਅਨੁਸਾਰ ਸ਼ਾਮ ਨੂੰ ਸੱਤ ਵਜੇ ਜਿਹੜਾ ਇਸ ਮੈਚ ਦੀ ਸ਼ੁਰੂਆਤ ਹੋਵੇਗੀ। ਸ਼ਾਮ ਨੂੰ ਸੱਤ ਵਜੇ ਭਾਰਤੀ ਸਮੇਂ ਦੇ ਅਨੁਸਾਰ ਇਹ ਜਿਹੜਾ ਮੁਕਾਬਲਾ ਖੇਡਿਆ ਜਾਵੇਗਾ। ਤੇ ਤੁਹਾਨੂੰ ਦੱਸ ਦਈਏ, ਸ਼੍ਰੀਲੰਕਾ ਦੇ ਪੈਲਕੇਲੇ ਦੇ ਸਟੇਡੀਅਮ ਦੇ ਵਿੱਚ ਇਹ ਜਿਹੜਾ ਮੁਕਾਬਲਾ ਹੋਵੇਗਾ। ਤੁਹਾਨੂੰ ਦੱਸ ਦਈਏ, ਜਦੋਂ ਇਹ ਟੀਮਾਂ ਪਿਛਲੀ ਵਾਰ ਆਮੋ ਸਾਹਮਣੇ ਟੀ ਟਵੰਟੀ ਮੁਕਾਬਲੇ ਦੇ ਵਿੱਚ ਹੋਈਆਂ ਸੀ ਤਾਂ ਉਹ ਦੋ ਹਜ਼ਾਰ ਤੇਈ ਦਾ ਸਾਲ ਸੀ ਅਤੇ ਦੋ ਹਜ਼ਾਰ ਤੇਈ ਦੇ ਵਿੱਚ ਤਿੰਨ ਟੀ ਟਵੰਟੀ ਮੁਕਾਬਲਿਆਂ ਦੀ ਸੀਰੀਜ਼ ਜਿਹੜੀ ਖੇਡੀ ਸੀ ਸ਼੍ਰੀਲੰਕਾ ਨੇ ਅਤੇ ਉਸ ਦੇ ਵਿੱਚ ਭਾਰਤੀ ਟੀਮ ਨੇ ਦੋ ਇੱਕ ਦੇ ਨਾਲ ਇਹ ਸੀਰੀਜ਼ ਜਿਹੜੀ ਆਪਣੇ ਨਾਮ ਕੀਤੀ ਸੀ। ਤਾਂ ਹੁਣੇ ਹੁਣੇ ਵਿਸ਼ਵ ਚੈਂਪੀਅਨ ਵੀ ਟੀ ਟਵੰਟੀ ਫਾਰਮੈਟ ਦੇ ਵਿੱਚ ਭਾਰਤੀ ਟੀਮ ਬਣੀ ਆ, ਪਰ ਨਵਾਂ ਕਪਤਾਨ ਹੈ ਭਾਰਤੀ ਟੀਮ ਦਾ ਸੂਰਿਆ ਕੁਮਾਰ ਯਾਦਵ, ਜਿਹੜੇ ਕਪਤਾਨੀ ਕਰਦੇ ਭਾਰਤੀ ਟੀਮ ਦੀ ਨਜ਼ਰ ਆਉਣਗੇ। ਤਾਂ ਉੱਥੇ ਹੀ ਸਿਰਫ ਕਪਤਾਨ ਨਵਾਂ ਨਹੀਂ ਬਲਕਿ ਭਾਰਤੀ ਟੀਮ ਦੇ ਕੋਚ ਵੀ ਨਵੇਂ ਨੇ। ਗੌਤਮ ਗੰਭੀਰ ਦੇ ਬਤੌਰ ਭਾਰਤੀ ਕੋਚ ਇਹ ਪਹਿਲਾ ਸੀਰੀਜ਼ ਜਿਹੜੀ ਹੋਵੇਗੀ ਭਾਰਤ ਤੋਂ ਬਾਹਰ ਜਾ ਕੇ ਜਦੋਂ ਉਹ ਕੋਚ ਦੇ ਵਜੋਂ ਜਿਹੜੀ ਉਹਨਾਂ ਦੇ ਵੱਲੋਂ ਸੀਰੀਜ਼ ਖੇਡੀ ਜਾਵੇਗੀ। ਤੁਹਾਨੂੰ ਦੱਸ ਦਈਏ, ਇਸ ਤੋਂ ਪਹਿਲਾਂ ਰੋਹਿਤ ਸ਼ਰਮਾ ਟੀ ਟਵੰਟੀ ਕਪਤਾਨ ਸੀ। ਰੋਹਿਤ ਸ਼ਰਮਾ ਤੇ ਵਿਰਾਟ ਕੋਹਲੀ ਨੇ ਟੀ ਟਵੰਟੀ ਅੰਤਰਰਾਸ਼ਟਰੀ ਕ੍ਰਿਕਟ ਤੋਂ ਸੰਨਿਆਸ ਲਿਆ ਅਤੇ ਜਿਸ ਤੋਂ ਬਾਅਦ ਹੁਣ ਜਿਹੜਾ ਸੂਰਿਆ ਕੁਮਾਰ ਯਾਦਵ ਨੂੰ ਕਪਤਾਨ ਬਣਾਇਆ ਗਿਆ। ਤਾਂ ਉੱਥੇ ਹੀ ਵਾਈਸ ਕੈਪਟਨ ਨੇ ਜਿਹੜੇ ਉਹ ਵੀ ਭਾਰਤੀ ਟੀਮ ਦੇ ਵਿੱਚ ਨੇ ਤੇ ਦੂਜੇ ਪਾਸੇ ਨਵੇਂ ਕੋਚ ਨੇ ਗੌਤਮ ਗੰਭੀਰ, ਜੋ ਕਿ ਬਤੌਰ ਕੋਚ ਜਿਨ੍ਹਾਂ ਦਾ ਪਹਿਲਾ ਭਾਰਤੀ ਜਿਹੜਾ ਕਹਿ ਸਕਦੇ ਹਾਂ ਕਿ ਸੀਰੀਜ਼ ਹੋਵੇਗੀ। ਤੁਹਾਨੂੰ ਦੱਸ ਦਈਏ, ਪਹਿਲਾ ਟੀ ਟਵੰਟੀ ਮੁਕਾਬਲਾ ਜਿਹੜਾ ਖੇਡਿਆ ਜਾਵੇਗਾ ਸ਼੍ਰੀਲੰਕਾ ਤੇ ਭਾਰਤ ਦੀਆਂ ਟੀਮਾਂ ਦੇ ਵਿਚਕਾਰ। ਇੱਕ ਪਾਸੇ ਭਾਰਤ ਦੀ ਟੀਮ ਹੈ, ਟੀ ਟਵੰਟੀ ਚੈਂਪੀਅਨ ਬਣ ਕੇ ਆਈ ਹੈ, ਵਿਸ਼ਵ ਚੈਂਪੀਅਨ। ਉਸ ਤੋਂ ਬਾਅਦ ਜ਼ਿੰਬਾਬਵੇ ਦੇ ਵਿੱਚ ਨਵੇਂ ਜਿਹੜੇ ਹਰਫਨ ਮੌਲਾ ਖਿਡਾਰੀ ਸੀ, ਨਵੇਂ ਯੁਵਾ ਖਿਡਾਰੀਆਂ ਨੂੰ ਪ੍ਰਦਰਸ਼ਨ ਕਰਨ ਦਾ ਮੌਕਾ ਦਿੱਤਾ ਗਿਆ। ਜ਼ਿੰਬਾਬਵੇ ਦੇ ਵਿੱਚ ਚਾਰ ਇੱਕ ਦੇ ਨਾਲ ਟੀ ਟਵੰਟੀ ਸੀਰੀਜ਼ ਜਿੱਤੀ ਭਾਰਤੀ ਟੀਮ ਨੇ ਅਤੇ ਹੁਣ ਸਾਹਮਣੇ ਸ਼੍ਰੀਲੰਕਾ ਦੀ ਟੀਮ ਹੈ। ਦੋਨੇ ਹੀ ਟੀਮਾਂ ਤੇ ਨਜ਼ਰ ਮਾਰਾਂਗੇ। ਦੋਨੇ ਹੀ ਟੀਮਾਂ ਦੀ ਜੇਕਰ ਟੀ ਟਵੰਟੀ ਰੈਂਕਿੰਗ ਦੀ ਗੱਲ ਕਰੀਏ ਤਾਂ ਭਾਰਤੀ ਟੀਮ ਸਭ ਤੋਂ ਉੱਪਰ, ਯਾਨੀ ਕਿ ਪਹਿਲਾ ਰੈਂਕ ਟੀ ਟਵੰਟੀ ਦੇ ਵਿੱਚ ਭਾਰਤੀ ਟੀਮ ਦਾ, ਤੇ ਸਾਹਮਣੇ ਵਾਲੀ ਟੀਮ ਜੇਕਰ ਸ਼੍ਰੀਲੰਕਾ ਟੀਮ ਦੀ ਗੱਲ ਕਰੀਏ ਤਾਂ ਸ਼੍ਰੀਲੰਕਾ ਦੀ ਟੀਮ ਟੀ ਟਵੰਟੀ ਰੈਂਕਿੰਗ ਦੇ ਵਿੱਚ ਅੱਠਵੇਂ ਸਥਾਨ ਤੇ ਕਾਇਮ ਆ। ਤਾਂ ਪਹਿਲੇ ਰੈਂਕ ਵਾਲੀ ਟੀਮ ਅਤੇ ਅੱਠਵੇਂ ਰੈਂਕ ਵਾਲੀ ਟੀਮ ਦਾ ਜਿਹੜਾ ਮੁਕਾਬਲਾ ਹੋਵੇਗਾ ਸ਼੍ਰੀਲੰਕਾ ਦੇ ਵਿੱਚ ਇਹ ਸਾਰੇ ਮੈਚ ਹੋਣਗੇ। ਫਿਰ ਚਾਹੇ ਤਿੰਨੇ ਟੀ ਟਵੰਟੀ ਮੈਚਾਂ ਦੀ ਗੱਲ ਕਰੀਏ ਜਾਂ ਫਿਰ ਤਿੰਨੇ ਇੱਕ ਦਿਨਾਂ ਮੈਚਾਂ ਦੀ ਗੱਲ ਕਰੀਏ, ਜਦੋਂ ਰੋਹਿਤ ਸ਼ਰਮਾ ਤੇ ਵਿਰਾਟ ਕੋਹਲੀ ਵੀ ਭਾਰਤੀ ਟੀਮ ਦੇ ਜਿਹੜੇ ਨਾਲ ਉੱਥੇ ਸ਼੍ਰੀਲੰਕਾ ਪਹੁੰਚਣਗੇ, ਉੱਥੇ ਉਹਨਾਂ ਦੇ ਵੱਲੋਂ ਵਨਡੇ ਜਿਹੜੇ ਮੈਚ ਨੇ, ਮੁਕਾਬਲੇ ਨੇ, ਇੱਕ ਦਿਨਾਂ ਕ੍ਰਿਕਟ ਮੈਚ ਉਹ ਖੇਡੇ ਜਾਣਗੇ। ਪਰ ਫਿਲਹਾਲ ਸ਼ੁਰੂਆਤ ਹੋਣ ਜਾ ਰਹੀ ਹੈ ਟੀ ਟਵੰਟੀ ਮੈਚਾਂ ਦੇ ਨਾਲ। ਟੀ ਟਵੰਟੀ ਦੇ ਵਿੱਚ ਪਿਛਲੀ ਵਾਰ ਦੋ ਹਜ਼ਾਰ ਤੇਈ ਦੇ ਵਿੱਚ ਟੀਮਾਂ ਆਹਮੋ ਸਾਹਮਣੇ ਹੋਈਆਂ ਸੀ ਅਤੇ ਭਾਰਤੀ ਟੀਮ ਨੇ ਦੋ ਇੱਕ ਦੇ ਨਾਲ ਸੀਰੀਜ਼ ਜਿੱਤੀ ਸੀ। ਅਤੇ ਜੇਕਰ ਹੁਣ ਦੀ ਗੱਲ ਕਰੀਏ ਤਾਂ ਸ਼੍ਰੀਲੰਕਾ ਦਾ ਬਤੌਰ ਟੀ ਟਵੰਟੀ ਦੇ ਵਿੱਚ ਵਿਸ਼ਵ ਕੱਪ ਦੇ ਵਿੱਚ ਵੀ ਉਹ ਪ੍ਰਦਰਸ਼ਨ ਜਿਹੜਾ ਕੁਝ ਖਾਸ ਨਹੀਂ ਰਿਹਾ ਸੀ ਅਤੇ ਟੌਪ ਅੱਠ ਦੇ ਵਿੱਚ ਜਗ੍ਹਾ ਬਣਾਉਣ ਦੇ ਵਿੱਚ ਵੀ ਸ਼੍ਰੀਲੰਕਾ ਦੀ ਟੀਮ ਜਿਹੜੀ ਕਾਮਯਾਬ ਨਹੀਂ ਹੋ ਪਾਈ ਸੀ, ਜਿਸ ਕਰਕੇ ਪਹਿਲਾਂ ਹੀ ਜਿਹੜਾ ਬਾਹਰ ਵਿਸ਼ਵ ਕੱਪ ਦੇ ਵਿੱਚੋਂ ਟੀ ਟਵੰਟੀ ਚੋਂ ਸ਼੍ਰੀਲੰਕਾ ਦੀ ਟੀਮ ਹੋ ਗਈ ਸੀ। ਪਰ ਇੱਕ ਵਾਰ ਫੇਰ ਹੁਣ ਵਾਪਸੀ ਦੀ ਲੀਹ ਤੇ ਉਤਰਨ ਦੀ ਕੋਸ਼ਿਸ਼ ਜਿਹੜੀ ਕਰੇਗੀ ਸ਼੍ਰੀਲੰਕਾ ਟੀਮ, ਸ਼੍ਰੀਲੰਕਾ ਟੀਮ ਦੇ ਖਿਡਾਰੀ ਨੇ। ਤੇ ਤੁਹਾਨੂੰ ਦੱਸ ਦਈਏ, ਜੇਕਰ ਭਾਰਤੀ ਟੀਮ ਦੇ ਨਵੇਂ ਕਪਤਾਨ ਨੇ ਸੂਰਿਆ ਕੁਮਾਰ ਯਾਦਵ ਦੇ ਰੂਪ ਦੇ ਵਿੱਚ, ਤਾਂ ਦੂਜੇ ਪਾਸੇ ਸ਼੍ਰੀਲੰਕਾ ਦੇ ਵੀ ਨਵੇਂ ਕਪਤਾਨ ਨੇ। ਤੁਹਾਨੂੰ ਦੱਸ ਦਈਏ, ਟੀ ਟਵੰਟੀ ਦੇ ਨਵੇਂ ਕਪਤਾਨੀ ਜਿਹੜੀ ਸੌਂਪੀ ਗਈ ਆ ਚਾਰਿਤ ਅਸਲੰਕਾ ਨੂੰ ਜਿਹੜਾ ਕਪਤਾਨੀ ਸੌਂਪੀ ਗਈ ਆ। ਤਜਰਬੇਕਾਰ ਖਿਡਾਰੀ ਨੇ ਆਪਾਂ ਕਹਿ ਸਕਦੇ ਹਾਂ ਟੀ ਟਵੰਟੀ ਅਤੇ ਇੱਕ ਦਿਨਾ ਕ੍ਰਿਕਟ ਦੇ ਵਿੱਚ ਸ਼ਾਨਦਾਰ ਫਾਰਮ ਦੇ ਵਿੱਚ ਵੀ ਨੇ ਅਤੇ ਉਹਨਾਂ ਨੂੰ ਕਪਤਾਨੀ ਸੌਂਪੀ ਗਈ। ਅਤੇ ਤੁਹਾਨੂੰ ਦੱਸ ਦਈਏ, ਸ਼੍ਰੀਲੰਕਾ ਦੇ ਅੱਠਵੇਂ ਜਿਹੜੇ ਕਪਤਾਨ ਬਣੇ ਨੇ ਟੀ ਟਵੰਟੀ ਦੇ। ਇਸ ਤੋਂ ਪਹਿਲਾਂ ਕਿਉਂਕਿ ਬਹੁਤ ਸਾਰੇ ਕਪਤਾਨ ਰਹੇ ਨੇ ਟੀ ਟਵੰਟੀ ਦੇ, ਜੇਕਰ ਆਪਾਂ ਗੱਲ ਕਰੀਏ ਹਸਰੰਗਾ ਵੀ ਕਪਤਾਨ ਰਹੇ ਨੇ, ਐਂਜਲੋ ਮੈਥਿਊਜ਼ ਵੀ ਕਪਤਾਨ ਰਹੇ ਨੇ ਅਤੇ ਅੱਠਵੇਂ ਕਪਤਾਨ ਬਣੇ ਨੇ ਜਿਹੜੇ ਹੁਣ ਚਾਰਿਤ ਅਸਲੰਕਾ ਨੂੰ ਜਿਹੜੀ ਕਪਤਾਨੀ ਹੈ ਸ਼੍ਰੀਲੰਕਾ ਦੀ ਸੌਂਪੀ ਗਈ। ਤੁਹਾਨੂੰ ਦੱਸ ਦਈਏ ਕਿ ਪਾਲੇਕੇਲੇ ਦੇ ਸਟੇਡੀਅਮ ਤੇ ਮੈਦਾਨ ਤੇ ਜਿਹੜਾ ਮੁਕਾਬਲਾ ਖੇਡਿਆ ਜਾਵੇਗਾ। ਤੇ ਜੇਕਰ ਇੱਥੇ ਗੱਲ ਕਰੀਏ, ਪਹਿਲਾਂ ਜੇਕਰ ਬੱਲੇਬਾਜ਼ੀ ਜਿਹੜੀ ਵੀ ਟੀਮ ਕਰਦੀ ਹੈ ਤਾਂ ਉਸਨੇ ਹੁਣ ਤੱਕ ਬਾਰਾਂ ਵਾਰ ਜਿਹੜੇ ਮੁਕਾਬਲੇ ਜਿੱਤੇ ਨੇ ਤੇਈ ਦੇ ਵਿੱਚੋਂ, ਅਤੇ ਜਿਹੜੇ ਬਾਕੀ ਦੇ ਰਹਿੰਦੇ ਮੈਚ ਨੇ ਤਾਂ ਦੂਜੀ ਬੱਲੇਬਾਜ਼ੀ ਜਦੋਂ ਟੀਮ ਕਰਨ ਦੇ ਲਈ ਉਤਰਦੀ ਹੈ ਤਾਂ ਉਹਨਾਂ ਦੇ ਵੱਲੋਂ ਵੀ ਜਿਹੜੇ ਗਿਆਰਾਂ ਮੈਚ ਨੇ ਜਿੱਤੇ ਜਾ ਚੁੱਕੇ ਨੇ। ਤਾਂ ਕੁਝ ਖਾਸ ਜਿਹੜਾ ਜ਼ਿਆਦਾ ਫਰਕ ਨਹੀਂ ਹੈਗਾ, ਟੀਮ ਚਾਹੇ ਪਹਿਲਾਂ ਬੱਲੇਬਾਜ਼ੀ ਕਰੇ ਜਾਂ ਫਿਰ ਗੇਂਦਬਾਜ਼ੀ ਕਰੇ। ਪਰ ਜੇਕਰ ਪਿੱਚ ਤੇ ਇੱਕ ਨਿਗਾਹ ਮਾਰੀਏ ਤਾਂ ਲੱਗ ਰਿਹਾ ਹੈ ਕਿ ਜਿਹੜੀ ਵੀ ਟੀਮ ਟਾਸ ਜਿੱਤੇਗੀ, ਫਿਰ ਚਾਹੇ ਉਹ ਚਰਿਤ ਅਸਲੰਕਾ ਹੋਣ ਜਾਂ ਫਿਰ ਭਾਰਤੀ ਟੀਮ ਦੇ ਕਪਤਾਨ ਸੂਰਿਆ ਕੁਮਾਰ ਯਾਦਵ ਹੋਣ, ਕਿ ਉਹ ਬੱਲੇਬਾਜ਼ੀ ਦੇ ਲਈ ਦੇਖਣਗੇ। ਤਾਂ ਦੇਖਣਾ ਹੋਵੇਗਾ ਕਿਹੜੀ ਟੀਮ ਟਾਸ ਜਿੱਤੇਗੀ। ਪਰ ਜੇਕਰ ਦੋਨੇ ਹੀ ਟੀਮਾਂ ਦਾ ਜੇਕਰ ਕੰਪੈਰੀਜ਼ਨ ਦੇਖੀਏ ਆਪਾਂ ਕਿ ਟੀ ਟਵੰਟੀ ਕ੍ਰਿਕਟ ਦੇ ਵਿੱਚ ਕਿੰਨੀ ਵਾਰ ਭਾਰਤ ਤੇ ਸ਼੍ਰੀਲੰਕਾ ਦੀਆਂ ਟੀਮਾਂ ਆਹਮੋ ਸਾਹਮਣੇ ਹੋਈਆਂ ਨੇ, ਤਾਂ ਤੁਹਾਨੂੰ ਦੱਸ ਦਈਏ ਕਿ ਉਨੱਤੀ ਵਾਰ ਸ਼੍ਰੀਲੰਕਾ ਤੇ ਭਾਰਤ ਟੀ ਟਵੰਟੀ ਕ੍ਰਿਕਟ ਦੇ ਵਿੱਚ ਅੰਤਰਰਾਸ਼ਟਰੀ ਕ੍ਰਿਕਟ ਦੀ ਜੇਕਰ ਗੱਲ ਕਰੀਏ ਤਾਂ ਆਹਮੋ ਸਾਹਮਣੇ ਹੋਈਆਂ ਨੇ। ਉਨੱਤੀ ਮੁਕਾਬਲੇ ਨੇ ਜਿਹੜੇ ਭਾਰਤ ਤੇ ਸ਼੍ਰੀਲੰਕਾ ਦੇ ਵਿਚਾਲੇ ਖੇਡੇ ਗਏ ਨੇ ਅਤੇ ਉਨੱਤੀ ਦੇ ਵਿੱਚੋਂ ਉੱਨੀ ਵਾਰ ਭਾਰਤੀ ਟੀਮ ਨੇ ਸ਼੍ਰੀਲੰਕਾ ਦੀ ਟੀਮ ਨੂੰ ਹਰਾਇਆ। ਤਾਂ ਉੱਥੇ ਹੀ ਜਿਹੜਾ ਨੌ ਵਾਰ ਕਹਿ ਸਕਦੇ ਹਾਂ ਕਿ ਨੌ ਵਾਰ ਜਿਹੜਾ ਰਿਕਾਰਡ ਬੋਲਦਾ ਕਿ ਨੌ ਵਾਰ ਸ਼੍ਰੀਲੰਕਾ ਦੀ ਟੀਮ ਆ ਭਾਰਤ ਦੀ ਟੀਮ ਨੂੰ ਹਰਾਉਣ ਦੇ ਵਿੱਚ ਕਾਮਯਾਬ ਰਹੀ ਹੈ। ਤਾਂ ਉੱਥੇ ਹੀ ਜਿਹੜਾ ਇੱਕ ਮੁਕਾਬਲਾ ਬੇਨਤੀਜਾ ਰਿਹਾ ਸੀ ਮੀਂਹ ਕਰਕੇ, ਪਰ ਉਸ ਤੋਂ ਬਗੈਰ ਜੇਕਰ ਦੇਖੀਏ ਤਾਂ ਭਾਰਤ ਦਾ ਪੱਲੜਾ ਜਿਹੜਾ ਕਹਿ ਸਕਦੇ ਹਾਂ ਕਿ ਹਾਵੀ ਕਿਤੇ ਨਾ ਕਿਤੇ ਸ਼੍ਰੀਲੰਕਾ ਤੇ ਨਜ਼ਰ ਆ ਰਿਹਾ। ਤੇ ਹੁਣ ਤੱਕ ਜੇਕਰ ਇੱਕ ਅਨੁਮਾਨ ਲਗਾਇਆ ਜਾਵੇ, ਜਿੱਤ ਪ੍ਰਤੀਸ਼ਤ ਦੇਖੀ ਜਾਵੇ ਕਿ ਕਿਹੜੀ ਟੀਮ ਦੇ ਵਿਨਿੰਗ ਪਰਸੈਂਟੇਜ ਕਿੰਨਾ ਹੱਕ ਦੇ ਵਿੱਚ ਜਾ ਰਿਹਾ, ਤਾਂ ਪੈਂਹਠ ਫੀਸਦ ਜਿਹੜੀ VOTING ਹੈ ਭਾਰਤੀ ਟੀਮ ਨੂੰ ਹੋਈ ਹੈ। ਪੈਂਹਠ ਪ੍ਰਤੀਸ਼ਤ ਆਖ ਰਹੇ ਨੇ ਲੋਕ ਕਿ ਭਾਰਤੀ ਟੀਮ ਜਿਹੜਾ ਪਹਿਲਾ ਟੀ ਟਵੰਟੀ ਮੁਕਾਬਲਾ ਹੋਵੇਗਾ ਜਿਹੜਾ ਖੇਡਿਆ ਜਾਵੇਗਾ ਕੁਝ ਹੀ ਘੰਟਿਆਂ ਤੋਂ ਬਾਅਦ, ਤਾਂ ਉਸ ਦੇ ਵਿੱਚ ਪੈਂਹਠ ਫੀਸਦ ਜਿਹੜੀ ਭਾਰਤੀ ਟੀਮ ਜਿੱਤ ਹਾਸਲ ਕਰੇਗੀ ਤੇ ਪੈਂਤੀ ਪ੍ਰਤੀਸ਼ਤ ਜਿਹੜੀ VOTING ਹੈ ਸ਼੍ਰੀਲੰਕਾ ਦੀ ਟੀਮ ਨੂੰ ਗਈ ਹੈ ਕਿ ਸ਼੍ਰੀਲੰਕਾ ਦੀ ਟੀਮ ਜਿਹੜਾ ਭਾਰਤੀ ਟੀਮ ਨੂੰ ਹਰਾ ਸਕਦੀ ਹੈ। ਤਾਂ ਦੇਖਣਾ ਹੋਵੇਗਾ, ਇੱਕ ਪਾਸੇ ਦੋਨੇ ਹੀ ਟੀਮਾਂ ਦੇ ਨਵੇਂ ਕਪਤਾਨ ਨੇ, ਭਾਰਤੀ ਟੀਮ ਦੀ ਗੱਲ ਕਰੀਏ ਤਾਂ ਨਵੇਂ ਕੋਚ ਵੀ ਨੇ ਗੌਤਮ ਗੰਭੀਰ ਜਿਹੜੇ ਹੈੱਡ ਕੋਚ ਬਣਾਏ ਗਏ ਨੇ, ਨਵੇਂ ਕਪਤਾਨ ਸੂਰਿਆ ਕੁਮਾਰ ਯਾਦਵ ਨੇ। ਪਰ ਸੂਰਿਆ ਕੁਮਾਰ ਯਾਦਵ ਦੇ ਟੀਮ ਦੇ ਵਿੱਚ ਸਾਥ ਦਿੰਦੇ ਖਿਡਾਰੀ ਜਿਹੜੇ ਨਜ਼ਰ ਆਉਣਗੇ ਕੱਲ ਨੂੰ, ਪਲੇਇੰਗ ਗਿਆਰਾਂ ਕੀ ਹੋਵੇਗੀ ਭਾਰਤੀ ਟੀਮ ਦੀ, ਤਾਂ ਉਸ ਤੇ ਜੇਕਰ ਚਰਚਾ ਕਰੀਏ ਤਾਂ ਉਸ ਦੇ ਵਿੱਚ ਓਪਨਰ ਤੁਹਾਨੂੰ ਸ਼ੁਭਮਨ ਗਿੱਲ ਦੇ ਨਾਲ ਤੇਜਸਵੀ ਯਸ਼ਸਵੀ ਜੈਸਵਾਲ ਕਿਤੇ ਨਾ ਕਿਤੇ ਓਪਨਿੰਗ ਬੱਲੇਬਾਜ਼ੀ ਕਰਦੇ ਨਜ਼ਰ ਆ ਸਕਦੇ ਨੇ ਅਤੇ ਉਹਨਾਂ ਦੇ ਨਾਲ ਜਿਹੜੇ ਇੰਪੋਰਟੈਂਟ ਖਿਡਾਰੀ ਨੇ, ਕੀ ਫੈਕਟਰ ਇਸ ਮੈਚ ਦੇ ਵਿੱਚ ਸਾਬਤ ਹੋ ਸਕਦੇ ਨੇ ਭਾਰਤੀ ਟੀਮ ਦੇ ਲਈ, ਤਾਂ ਉਸ ਦੇ ਵਿੱਚ ਰਿੰਕੂ ਸਿੰਘ ਜੋ ਕਿ ਮਿਡਲ ਆਰਡਰ ਦੇ ਵਿੱਚ ਬੱਲੇਬਾਜ਼ੀ ਕਰਦੇ ਦਿਖਾਈ ਦੇਣਗੇ। ਉਹਨਾਂ ਦੇ ਨਾਲ ਆਲਰਾਊਂਡਰ ਅਤੇ ਵਿਸ਼ਵ ਕੱਪ ਦੇ ਵਿੱਚ ਸ਼ਾਨਦਾਰ ਪ੍ਰਦਰਸ਼ਨ ਕਰਨ ਵਾਲੇ ਵਾਈਸ ਕਪਤਾਨ ਭਾਰਤ ਦੇ ਹਾਰਦਿਕ ਪਾਂਡਿਆ ਵੀ ਨੇ ਅਤੇ ਗੇਂਦਬਾਜ਼ੀ ਦੀ ਕਮਾਨ ਜਿਹੜੇ ਸੰਭਾਲਦੇ ਨਜ਼ਰ ਆਉਣਗੇ ਅਰਸ਼ਦੀਪ ਸਿੰਘ, ਜੋ ਕਿ ਸਭ ਤੋਂ ਜ਼ਿਆਦਾ ਵਿਕਟਾਂ ਜਿਨ੍ਹਾਂ ਦੇ ਵੱਲੋਂ ਟੀ ਟਵੰਟੀ ਵਿਸ਼ਵ ਕੱਪ ਦੇ ਵਿੱਚ ਲਈਆਂ ਗਈਆਂ ਸੀ। ਅਰਸ਼ਦੀਪ ਸਿੰਘ ਦੇ ਨਾਲ ਰਵੀ ਬਿਸ਼ਨੋਈ ਸਪਿਨ ਦੇ ਵਿੱਚ ਗੇਂਦਬਾਜ਼ੀ ਦੇ ਵਿੱਚ ਕਮਾਲ ਦਿਖਾਉਣਗੇ ਤੇ ਉਹਨਾਂ ਦੇ ਨਾਲ ਮੁਹੰਮਦ ਸਿਰਾਜ ਤੇ ਵੀ ਨਿਗਾਹ ਟਿਕੀਆਂ ਹੋਣਗੀਆਂ ਕਿ ਮੁਹੰਮਦ ਸਿਰਾਜ ਦੇ ਵੱਲੋਂ ਕਿਹੋ ਜਿਹਾ ਪ੍ਰਦਰਸ਼ਨ ਜਿਹੜਾ ਕੀਤਾ ਜਾਵੇਗਾ। ਪਰ ਜੇਕਰ ਮੁਹੰਮਦ ਸਿਰਾਜ ਦੀ ਗੱਲ ਕਰੀਏ, ਜਦੋਂ ਵੀ ਉਹ ਸ਼੍ਰੀਲੰਕਾ ਦੇ ਖਿਲਾਫ ਖੇਡਦੇ ਨੇ ਤਾਂ ਇਕਲੌਤੇ ਆਪਣੇ ਹੀ ਦਮ ਤੇ ਸ਼੍ਰੀਲੰਕਾ ਦੇ ਬੱਲੇਬਾਜ਼ਾਂ ਨੂੰ ਢੇਰ ਕਰ ਸਕਦੇ ਨੇ, ਕਿਉਂਕਿ ਏਸ਼ੀਆ ਕੱਪ ਯਾਦ ਹੋਣਾ, ਫਾਈਨਲ ਹੋਇਆ ਸੀ ਅਤੇ ਮਹਿਜ਼ ਸੌ ਰਨਾਂ ਦੌੜਾਂ ਤੋਂ ਹੇਠਾਂ ਹੇਠਾਂ ਜਿਹੜਾ ਸਾਰੀ ਸ਼੍ਰੀਲੰਕਾ ਦੀ ਟੀਮ ਨੂੰ ਆਲ ਆਊਟ ਜਿਹੜਾ ਕਰ ਦਿੱਤਾ ਸੀ। ਤਾਂ ਘਾਤਕ ਗੇਂਦਬਾਜ਼ ਕਿਤੇ ਨਾ ਕਿਤੇ ਸਾਬਤ ਹੋ ਸਕਦੇ ਨੇ। ਪਰ ਜੇਕਰ ਦੂਜੇ ਪਾਸੇ ਸ਼੍ਰੀਲੰਕਾ ਦੀ ਟੀਮ ਤੇ ਆਪਾਂ ਨਜ਼ਰ ਮਾਰੀਏ ਤਾਂ ਖੁਦ ਕਪਤਾਨ ਚਰਿਤ ਅਸਲੰਕਾ ਇੱਕ ਬਿਹਤਰੀਨ ਜਿਹੜੇ ਖਿਡਾਰੀ ਸਾਬਤ ਹੋ ਸਕਦੇ ਨੇ ਇਸ ਪਹਿਲੇ ਟੀ ਟਵੰਟੀ ਮੁਕਾਬਲੇ ਦੇ ਵਿੱਚ। ਤਾਂ ਉਹਨਾਂ ਦੇ ਨਾਲ ਜਿਹੜੇ ਬੱਲੇਬਾਜ਼ ਤੋਂ ਭਾਰਤੀ ਗੇਂਦਬਾਜ਼ਾਂ ਨੂੰ ਬਚਣਾ ਹੋਵੇਗਾ ਤਾਂ ਉਹ ਨੇ ਸਲਾਮੀ ਬੱਲੇਬਾਜ਼ ਕੁਸਲ ਮੈਂਡਿਸ, ਜਿਨ੍ਹਾਂ ਨੂੰ ਸ਼੍ਰੀਲੰਕਾ ਦੀ ਟੀਮ ਦਾ ਵਿਰਾਟ ਕੋਹਲੀ ਵੀ ਮੰਨਿਆ ਜਾਂਦਾ ਤੇ ਕਿਤੇ ਨਾ ਕਿਤੇ ਵੱਡੇ ਬੱਲੇਬਾਜ਼ਾਂ ਦੇ ਵਿੱਚ, ਵੱਡੇ ਖਿਡਾਰੀਆਂ ਦੇ ਵਿੱਚ ਉਹਨਾਂ ਦੀ ਤੁਲਨਾ ਕੀਤੀ ਜਾਂਦੀ ਹੈ। ਤਾਂ ਕੁਸਲ ਮੈਂਡਿਸ ਤੇ ਬਹੁਤ ਸਾਰੀਆਂ ਨਜ਼ਰਾਂ ਹੋਣਗੀਆਂ ਤੇ ਉਹਨਾਂ ਦੇ ਨਾਲ ਜੇਕਰ ਗੱਲ ਕਰੀਏ ਤਾਂ ਅਸਲੰਕਾ, ਕੁਸਲ ਮੈਂਡਿਸ ਅਤੇ ਉਹਨਾਂ ਦੇ ਨਾਲ ਨਿਸਾਂਕਾ ਜੋ ਕਿ ਸਲਾਮੀ ਬੱਲੇਬਾਜ਼ ਨੇ ਸ਼੍ਰੀਲੰਕਾ ਦੇ, ਉਹਨਾਂ ਤੇ ਵੀ ਨਿਗਾਹਾਂ ਟਿਕੀਆਂ ਹੋਣਗੀਆਂ ਕਿ ਆਪਣਾ ਆਗਾਜ਼ ਜਿਹੜਾ ਪਹਿਲੇ ਟੀ ਟਵੰਟੀ ਦੇ ਵਿੱਚ ਸ਼ਾਨਦਾਰ ਬੱਲੇ ਦੇ ਵਿੱਚ ਉਹਨਾਂ ਦੇ ਵਿੱਚੋਂ ਸ਼੍ਰੀਲੰਕਾ ਦੇ ਫੈਨ ਇਹੀ ਉਮੀਦ ਕਰ ਰਹੇ ਹੋਣੇ ਕਿ ਸ਼ਾਨਦਾਰ ਪਾਰੀ ਦੌੜਾਂ ਉਹਨਾਂ ਦੇ ਬੱਲੇ ਦੇ ਵਿੱਚੋਂ ਜ਼ਰੂਰ ਨਿਕਲਣ। ਪਰ ਜੇਕਰ ਬਾਕੀ ਖਿਡਾਰੀਆਂ ਦੀ ਗੱਲ ਕਰੀਏ ਤਾਂ ਜਿਹੜੇ ਪੁਰਾਣੇ ਸਾਬਕਾ ਕਪਤਾਨ ਆਪਾਂ ਕਹਿ ਸਕਦੇ ਹਾਂ, ਵਿਸ਼ਵ ਕੱਪ ਦੇ ਵਿੱਚ ਕਪਤਾਨੀ ਕਰ ਰਹੇ ਸੀ ਹਸਰੰਗਾ, ਇੱਕ ਕੀ ਫੈਕਟਰ ਪਲੇਅਰ ਜਿਹੜੇ ਆਪਾਂ ਕਹਿ ਸਕਦੇ ਹਾਂ ਕਿ ਸ਼੍ਰੀਲੰਕਾ ਦੀ ਟੀਮ ਦੇ ਲਈ ਸਾਬਤ ਹੋ ਸਕਦੇ ਨੇ ਗੇਂਦਬਾਜ਼ੀ ਦੇ ਵਿੱਚ ਵੀ ਅਤੇ ਬੱਲੇਬਾਜ਼ੀ ਦੇ ਵਿੱਚ ਵੀ, ਕਿਉਂਕਿ ਆਪਾਂ ਜਾਣਦੇ ਹਾਂ ਕਿ ਜਦੋਂ ਬੱਲੇਬਾਜ਼ੀ ਕਰਨ ਦੇ ਲਈ ਆਉਂਦੇ ਨੇ ਤਾਂ ਬੱਲੇਬਾਜ਼ੀ ਦੇ ਵਿੱਚ ਉਹ ਕੀ ਕਰ ਸਕਦੇ ਨੇ, ਕੀ ਪੋਟੈਂਸ਼ੀਅਲ ਉਹਨਾਂ ਦੇ ਕੋਲ ਹੈ, ਕਿਸ ਤਰੀਕੇ ਦੇ ਨਾਲ ਉਹ ਜਿਹੜਾ ਬੱਲੇਬਾਜ਼ੀ ਵੱਡੇ ਵੱਡੇ ਸ਼ਾਟ ਹਿੱਟਾਂ ਉਹਨਾਂ ਦੇ ਬੱਲੇ ਦੇ ਵਿੱਚੋਂ ਦੇਖਣ ਨੂੰ ਮਿਲਦੀਆਂ ਨੇ। ਅਤੇ ਉਹਨਾਂ ਤੋਂ ਇਲਾਵਾ ਜੇਕਰ ਗੇਂਦਬਾਜ਼ੀ ਦੀ ਗੱਲ ਕਰੀਏ ਤਾਂ ਇਹਨਾਂ ਦੇ ਕੋਲੋਂ ਦੋ ਗੇਂਦਬਾਜ਼ ਨੇ ਜੋ ਕਿ ਆਈਪੀਐਲ ਦੇ ਵਿੱਚ ਚੇਨਈ ਦੇ ਵੱਲੋਂ ਖੇਡਦੇ ਹੋਏ ਸ਼ਾਨਦਾਰ ਜਿਹੜਾ ਪ੍ਰਦਰਸ਼ਨ ਕਰਦੇ ਨੇ। ਪਹਿਲੇ ਜਿਹੜੇ ਸਪਿਨਰ ਨੇ ਦੀਕਸ਼ਨਾ ਅਤੇ ਉਹਨਾਂ ਤੋਂ ਇਲਾਵਾ ਪਾਥੀਰਾਨਾ, ਜੋ ਕਿ ਜਿਨ੍ਹਾਂ ਨੂੰ ਦੂਜਾ ਮਲਿੰਗਾ ਵੀ ਜਿਹੜਾ ਸ਼੍ਰੀਲੰਕਾ ਦੀ ਟੀਮ ਦਾ ਕਿਹਾ ਜਾਂਦਾ, ਤਾਂ ਗੇਂਦਬਾਜ਼ੀ ਦੀ ਕਮਾਨ ਉਹਨਾਂ ਤੇ ਜਿਹੜੀ ਨਿਰਭਰ ਕਰੇਗੀ। ਤਾਂ ਦੇਖਣਾ ਹੋਵੇਗਾ ਕੁਝ ਹੀ ਘੰਟਿਆਂ ਤੋਂ ਬਾਅਦ ਅੱਜ ਸ਼ਾਮ ਦੇ ਸਮੇਂ ਭਾਰਤੀ ਸਮੇਂ ਦੇ ਅਨੁਸਾਰ ਸੱਤ ਵਜੇ ਜਿਹੜਾ ਪਹਿਲੇ ਟੀ ਟਵੰਟੀ ਭਾਰਤ ਤੇ ਸ਼੍ਰੀਲੰਕਾ ਦੇ ਵਿਚਾਲੇ ਖੇਡਿਆ ਜਾਵੇਗਾ ਅਤੇ ਤਿੰਨ ਟੀ ਟਵੰਟੀ ਮੈਚਾਂ ਦੀ ਸੀਰੀਜ਼ ਦੇ ਵਿੱਚ ਪਹਿਲੇ ਟੀ ਟਵੰਟੀ ਦੇ ਵਿੱਚ ਕਿਹੜੀ ਟੀਮ ਬਾਜ਼ੀ ਮਾਰੇਗੀ, ਇਹ ਦੇਖਣਾ ਹੋਵੇਗਾ।
ਨਿਊਜ਼ ਓਨਲੀ ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਤੁਹਾਡੇ ਨਾਲ ਜਗਵਿੰਦਰ ਸਿੰਘ। ਤਾਂ ਕੁਝ ਹੀ ਘੰਟਿਆਂ ਤੋਂ ਬਾਅਦ ਸ਼ੁਰੂਆਤ ਹੋਵੇਗੀ ਭਾਰਤ ਤੇ ਸ਼੍ਰੀਲੰਕਾ ਦੇ ਵਿਚਾਲੇ ਖੇਡੇ ਜਾਣ ਵਾਲੇ ਪਹਿਲੇ ਟੀ ਟਵੰਟੀ ਮੈਚ ਦੀ। ਤੁਹਾਨੂੰ ਦੱਸ ਦਈਏ, ਭਾਰਤੀ ਟੀਮ ਸ਼੍ਰੀਲੰਕਾ ਦੇ ਦੌਰੇ ਤੇ ਆ ਅਤੇ ਤਿੰਨ ਟੀ ਟਵੰਟੀ ਮੈਚ ਇਸ ਦੌਰੇ ਤੇ ਭਾਰਤੀ ਟੀਮ ਖੇਡੇਗੀ। ਤਾਂ ਉੱਥੇ ਹੀ ਤਿੰਨ ਇੱਕ ਦਿਨਾ ਮੈਚ ਵੀ ਨੇ ਜਿਹੜੇ ਭਾਰਤੀ ਟੀਮ ਦੇ ਵੱਲੋਂ ਸ਼੍ਰੀਲੰਕਾ ਦੇ ਖਿਲਾਫ ਖੇਡੇ ਜਾਣਗੇ, ਜਿਸ ਦੀ ਸ਼ੁਰੂਆਤ ਅੱਜ ਤੋਂ ਹੋਣ ਜਾ ਰਹੀ ਹੈ। ਸ਼੍ਰੀਲੰਕਾ ਦੇ ਖਿਲਾਫ ਪਹਿਲਾ ਟੀ ਟਵੰਟੀ ਮੈਚ ਮੁਕਾਬਲਾ ਜਿਹੜਾ ਭਾਰਤੀ ਟੀਮ ਅੱਜ ਖੇਡੇਗੀ। ਦੱਸ ਦਈਏ ਕਿ ਭਾਰਤੀ ਸਮੇਂ ਦੇ ਅਨੁਸਾਰ ਸ਼ਾਮ ਨੂੰ ਸੱਤ ਵਜੇ ਜਿਹੜਾ ਇਸ ਮੈਚ ਦੀ ਸ਼ੁਰੂਆਤ ਹੋਵੇਗੀ। ਸ਼ਾਮ ਨੂੰ ਸੱਤ ਵਜੇ ਭਾਰਤੀ ਸਮੇਂ ਦੇ ਅਨੁਸਾਰ ਇਹ ਜਿਹੜਾ ਮੁਕਾਬਲਾ ਖੇਡਿਆ ਜਾਵੇਗਾ। ਤੇ ਤੁਹਾਨੂੰ ਦੱਸ ਦਈਏ, ਸ਼੍ਰੀਲੰਕਾ ਦੇ ਪੈਲਕੇਲੇ ਦੇ ਸਟੇਡੀਅਮ ਦੇ ਵਿੱਚ ਇਹ ਜਿਹੜਾ ਮੁਕਾਬਲਾ ਹੋਵੇਗਾ। ਤੁਹਾਨੂੰ ਦੱਸ ਦਈਏ, ਜਦੋਂ ਇਹ ਟੀਮਾਂ ਪਿਛਲੀ ਵਾਰ ਆਮੋ ਸਾਹਮਣੇ ਟੀ ਟਵੰਟੀ ਮੁਕਾਬਲੇ ਦੇ ਵਿੱਚ ਹੋਈਆਂ ਸੀ ਤਾਂ ਉਹ ਦੋ ਹਜ਼ਾਰ ਤੇਈ ਦਾ ਸਾਲ ਸੀ ਅਤੇ ਦੋ ਹਜ਼ਾਰ ਤੇਈ ਦੇ ਵਿੱਚ ਤਿੰਨ ਟੀ ਟਵੰਟੀ ਮੁਕਾਬਲਿਆਂ ਦੀ ਸੀਰੀਜ਼ ਜਿਹੜੀ ਖੇਡੀ ਸੀ ਸ਼੍ਰੀਲੰਕਾ ਨੇ ਅਤੇ ਉਸ ਦੇ ਵਿੱਚ ਭਾਰਤੀ ਟੀਮ ਨੇ ਦੋ ਇੱਕ ਦੇ ਨਾਲ ਇਹ ਸੀਰੀਜ਼ ਜਿਹੜੀ ਆਪਣੇ ਨਾਮ ਕੀਤੀ ਸੀ। ਤਾਂ ਹੁਣੇ ਹੁਣੇ ਵਿਸ਼ਵ ਚੈਂਪੀਅਨ ਵੀ ਟੀ ਟਵੰਟੀ ਫਾਰਮੈਟ ਦੇ ਵਿੱਚ ਭਾਰਤੀ ਟੀਮ ਬਣੀ ਆ, ਪਰ ਨਵਾਂ ਕਪਤਾਨ ਹੈ ਭਾਰਤੀ ਟੀਮ ਦਾ ਸੂਰਿਆ ਕੁਮਾਰ ਯਾਦਵ, ਜਿਹੜੇ ਕਪਤਾਨੀ ਕਰਦੇ ਭਾਰਤੀ ਟੀਮ ਦੀ ਨਜ਼ਰ ਆਉਣਗੇ। ਤਾਂ ਉੱਥੇ ਹੀ ਸਿਰਫ ਕਪਤਾਨ ਨਵਾਂ ਨਹੀਂ ਬਲਕਿ ਭਾਰਤੀ ਟੀਮ ਦੇ ਕੋਚ ਵੀ ਨਵੇਂ ਨੇ। ਗੌਤਮ ਗੰਭੀਰ ਦੇ ਬਤੌਰ ਭਾਰਤੀ ਕੋਚ ਇਹ ਪਹਿਲਾ ਸੀਰੀਜ਼ ਜਿਹੜੀ ਹੋਵੇਗੀ ਭਾਰਤ ਤੋਂ ਬਾਹਰ ਜਾ ਕੇ ਜਦੋਂ ਉਹ ਕੋਚ ਦੇ ਵਜੋਂ ਜਿਹੜੀ ਉਹਨਾਂ ਦੇ ਵੱਲੋਂ ਸੀਰੀਜ਼ ਖੇਡੀ ਜਾਵੇਗੀ। ਤੁਹਾਨੂੰ ਦੱਸ ਦਈਏ, ਇਸ ਤੋਂ ਪਹਿਲਾਂ ਰੋਹਿਤ ਸ਼ਰਮਾ ਟੀ ਟਵੰਟੀ ਕਪਤਾਨ ਸੀ। ਰੋਹਿਤ ਸ਼ਰਮਾ ਤੇ ਵਿਰਾਟ ਕੋਹਲੀ ਨੇ ਟੀ ਟਵੰਟੀ ਅੰਤਰਰਾਸ਼ਟਰੀ ਕ੍ਰਿਕਟ ਤੋਂ ਸੰਨਿਆਸ ਲਿਆ ਅਤੇ ਜਿਸ ਤੋਂ ਬਾਅਦ ਹੁਣ ਜਿਹੜਾ ਸੂਰਿਆ ਕੁਮਾਰ ਯਾਦਵ ਨੂੰ ਕਪਤਾਨ ਬਣਾਇਆ ਗਿਆ, ਤਾਂ ਉੱਥੇ ਹੀ ਵਾਈਸ ਕੈਪਟਨ ਨੇ ਜਿਹੜੇ ਉਹ ਵੀ ਭਾਰਤੀ ਟੀਮ ਦੇ ਵਿੱਚ ਨੇ ਤੇ ਦੂਜੇ ਪਾਸੇ ਨਵੇਂ ਕੋਚ ਨੇ ਗੌਤਮ ਗੰਭੀਰ, ਜੋ ਕਿ ਬਤੌਰ ਕੋਚ ਜਿਨ੍ਹਾਂ ਦਾ ਪਹਿਲਾ ਭਾਰਤੀ ਜਿਹੜਾ ਕਹਿ ਸਕਦੇ ਹਾਂ ਕਿ ਸੀਰੀਜ਼ ਹੋਵੇਗੀ। ਤੁਹਾਨੂੰ ਦੱਸ ਦਈਏ, ਪਹਿਲਾ ਟੀ ਟਵੰਟੀ ਮੁਕਾਬਲਾ ਜਿਹੜਾ ਖੇਡਿਆ ਜਾਵੇਗਾ ਸ਼੍ਰੀਲੰਕਾ ਤੇ ਭਾਰਤ ਦੀਆਂ ਟੀਮਾਂ ਦੇ ਵਿਚਕਾਰ। ਇੱਕ ਪਾਸੇ ਭਾਰਤ ਦੀ ਟੀਮ ਹੈ, ਟੀ ਟਵੰਟੀ ਚੈਂਪੀਅਨ ਬਣ ਕੇ ਆਈ ਹੈ, ਵਿਸ਼ਵ ਚੈਂਪੀਅਨ। ਉਸ ਤੋਂ ਬਾਅਦ ਜ਼ਿੰਬਾਬਵੇ ਦੇ ਵਿੱਚ ਨਵੇਂ ਜਿਹੜੇ ਹਰਫਨ ਮੌਲਾ ਖਿਡਾਰੀ ਸੀ, ਨਵੇਂ ਯੁਵਾ ਖਿਡਾਰੀਆਂ ਨੂੰ ਪ੍ਰਦਰਸ਼ਨ ਕਰਨ ਦਾ ਮੌਕਾ ਦਿੱਤਾ ਗਿਆ। ਜ਼ਿੰਬਾਬਵੇ ਦੇ ਵਿੱਚ ਚਾਰ ਇੱਕ ਦੇ ਨਾਲ ਟੀ ਟਵੰਟੀ ਸੀਰੀਜ਼ ਜਿੱਤੀ ਭਾਰਤੀ ਟੀਮ ਨੇ ਅਤੇ ਹੁਣ ਸਾਹਮਣੇ ਸ਼੍ਰੀਲੰਕਾ ਦੀ ਟੀਮ ਹੈ। ਦੋਨੇ ਹੀ ਟੀਮਾਂ ਤੇ ਨਜ਼ਰ ਮਾਰਾਂਗੇ। ਦੋਨੇ ਹੀ ਟੀਮਾਂ ਦੀ ਜੇਕਰ ਟੀ ਟਵੰਟੀ ਰੈਂਕਿੰਗ ਦੀ ਗੱਲ ਕਰੀਏ ਤਾਂ ਭਾਰਤੀ ਟੀਮ ਸਭ ਤੋਂ ਉੱਪਰ, ਯਾਨੀ ਕਿ ਪਹਿਲਾ ਰੈਂਕ ਟੀ ਟਵੰਟੀ ਦੇ ਵਿੱਚ ਭਾਰਤੀ ਟੀਮ ਦਾ, ਤੇ ਸਾਹਮਣੇ ਵਾਲੀ ਟੀਮ ਜੇਕਰ ਸ਼੍ਰੀਲੰਕਾ ਟੀਮ ਦੀ ਗੱਲ ਕਰੀਏ ਤਾਂ ਸ਼੍ਰੀਲੰਕਾ ਦੀ ਟੀਮ ਟੀ ਟਵੰਟੀ ਰੈਂਕਿੰਗ ਦੇ ਵਿੱਚ ਅੱਠਵੇਂ ਸਥਾਨ ਤੇ ਕਾਇਮ ਆ। ਤਾਂ ਪਹਿਲੇ ਰੈਂਕ ਵਾਲੀ ਟੀਮ ਅਤੇ ਅੱਠਵੇਂ ਰੈਂਕ ਵਾਲੀ ਟੀਮ ਦਾ ਜਿਹੜਾ ਮੁਕਾਬਲਾ ਹੋਵੇਗਾ ਸ਼੍ਰੀਲੰਕਾ ਦੇ ਵਿੱਚ ਇਹ ਸਾਰੇ ਮੈਚ ਹੋਣਗੇ। ਫਿਰ ਚਾਹੇ ਤਿੰਨੇ ਟੀ ਟਵੰਟੀ ਮੈਚਾਂ ਦੀ ਗੱਲ ਕਰੀਏ ਜਾਂ ਫਿਰ ਤਿੰਨੇ ਇੱਕ ਦਿਨਾਂ ਮੈਚਾਂ ਦੀ ਗੱਲ ਕਰੀਏ, ਜਦੋਂ ਰੋਹਿਤ ਸ਼ਰਮਾ ਤੇ ਵਿਰਾਟ ਕੋਹਲੀ ਵੀ ਭਾਰਤੀ ਟੀਮ ਦੇ ਜਿਹੜੇ ਨਾਲ ਉੱਥੇ ਸ਼੍ਰੀਲੰਕਾ ਪਹੁੰਚਣਗੇ, ਉੱਥੇ ਉਹਨਾਂ ਦੇ ਵੱਲੋਂ ਵਨਡੇ ਜਿਹੜੇ ਮੈਚ ਨੇ, ਮੁਕਾਬਲੇ ਨੇ, ਇੱਕ ਦਿਨਾਂ ਕ੍ਰਿਕਟ ਮੈਚ ਉਹ ਖੇਡੇ ਜਾਣਗੇ। ਪਰ ਫਿਲਹਾਲ ਸ਼ੁਰੂਆਤ ਹੋਣ ਜਾ ਰਹੀ ਹੈ ਟੀ ਟਵੰਟੀ ਮੈਚਾਂ ਦੇ ਨਾਲ। ਟੀ ਟਵੰਟੀ ਦੇ ਵਿੱਚ ਪਿਛਲੀ ਵਾਰ ਦੋ ਹਜ਼ਾਰ ਤੇਈ ਦੇ ਵਿੱਚ ਟੀਮਾਂ ਆਹਮੋ ਸਾਹਮਣੇ ਹੋਈਆਂ ਸੀ ਅਤੇ ਭਾਰਤੀ ਟੀਮ ਨੇ ਦੋ ਇੱਕ ਦੇ ਨਾਲ ਸੀਰੀਜ਼ ਜਿੱਤੀ ਸੀ। ਅਤੇ ਜੇਕਰ ਹੁਣ ਦੀ ਗੱਲ ਕਰੀਏ ਤਾਂ ਸ਼੍ਰੀਲੰਕਾ ਦਾ ਬਤੌਰ ਟੀ ਟਵੰਟੀ ਦੇ ਵਿੱਚ ਵਿਸ਼ਵ ਕੱਪ ਦੇ ਵਿੱਚ ਵੀ ਉਹ ਪ੍ਰਦਰਸ਼ਨ ਜਿਹੜਾ ਕੁਝ ਖਾਸ ਨਹੀਂ ਰਿਹਾ ਸੀ ਅਤੇ ਟੌਪ ਅੱਠ ਦੇ ਵਿੱਚ ਜਗ੍ਹਾ ਬਣਾਉਣ ਦੇ ਵਿੱਚ ਵੀ ਸ਼੍ਰੀਲੰਕਾ ਦੀ ਟੀਮ ਜਿਹੜੀ ਕਾਮਯਾਬ ਨਹੀਂ ਹੋ ਪਾਈ ਸੀ, ਜਿਸ ਕਰਕੇ ਪਹਿਲਾਂ ਹੀ ਜਿਹੜਾ ਬਾਹਰ ਵਿਸ਼ਵ ਕੱਪ ਦੇ ਵਿੱਚੋਂ ਟੀ ਟਵੰਟੀ ਚੋਂ ਸ਼੍ਰੀਲੰਕਾ ਦੀ ਟੀਮ ਹੋ ਗਈ ਸੀ। ਪਰ ਇੱਕ ਵਾਰ ਫੇਰ ਹੁਣ ਵਾਪਸੀ ਦੀ ਲੀਹ ਤੇ ਉਤਰਨ ਦੀ ਕੋਸ਼ਿਸ਼ ਜਿਹੜੀ ਕਰੇਗੀ ਸ਼੍ਰੀਲੰਕਾ ਟੀਮ, ਸ਼੍ਰੀਲੰਕਾ ਟੀਮ ਦੇ ਖਿਡਾਰੀ ਨੇ। ਤੇ ਤੁਹਾਨੂੰ ਦੱਸ ਦਈਏ, ਜੇਕਰ ਭਾਰਤੀ ਟੀਮ ਦੇ ਨਵੇਂ ਕਪਤਾਨ ਨੇ ਸੂਰਿਆ ਕੁਮਾਰ ਯਾਦਵ ਦੇ ਰੂਪ ਦੇ ਵਿੱਚ, ਤਾਂ ਦੂਜੇ ਪਾਸੇ ਸ਼੍ਰੀਲੰਕਾ ਦੇ ਵੀ ਨਵੇਂ ਕਪਤਾਨ ਨੇ। ਤੁਹਾਨੂੰ ਦੱਸ ਦਈਏ, ਟੀ ਟਵੰਟੀ ਦੇ ਨਵੇਂ ਕਪਤਾਨੀ ਜਿਹੜੀ ਸੌਂਪੀ ਗਈ ਆ ਚਾਰਿਤ ਅਸਲੰਕਾ ਨੂੰ ਜਿਹੜਾ ਕਪਤਾਨੀ ਸੌਂਪੀ ਗਈ ਆ। ਤਜਰਬੇਕਾਰ ਖਿਡਾਰੀ ਨੇ ਆਪਾਂ ਕਹਿ ਸਕਦੇ ਹਾਂ ਟੀ ਟਵੰਟੀ ਅਤੇ ਇੱਕ ਦਿਨਾ ਕ੍ਰਿਕਟ ਦੇ ਵਿੱਚ ਸ਼ਾਨਦਾਰ ਫਾਰਮ ਦੇ ਵਿੱਚ ਵੀ ਨੇ ਅਤੇ ਉਹਨਾਂ ਨੂੰ ਕਪਤਾਨੀ ਸੌਂਪੀ ਗਈ। ਅਤੇ ਤੁਹਾਨੂੰ ਦੱਸ ਦਈਏ, ਸ਼੍ਰੀਲੰਕਾ ਦੇ ਅੱਠਵੇਂ ਜਿਹੜੇ ਕਪਤਾਨ ਬਣੇ ਨੇ ਟੀ ਟਵੰਟੀ ਦੇ। ਇਸ ਤੋਂ ਪਹਿਲਾਂ ਕਿਉਂਕਿ ਬਹੁਤ ਸਾਰੇ ਕਪਤਾਨ ਰਹੇ ਨੇ ਟੀ ਟਵੰਟੀ ਦੇ, ਜੇਕਰ ਆਪਾਂ ਗੱਲ ਕਰੀਏ ਹਸਰੰਗਾ ਵੀ ਕਪਤਾਨ ਰਹੇ ਨੇ, ਐਂਜਲੋ ਮੈਥਿਊਜ਼ ਵੀ ਕਪਤਾਨ ਰਹੇ ਨੇ ਅਤੇ ਅੱਠਵੇਂ ਕਪਤਾਨ ਬਣੇ ਨੇ ਜਿਹੜੇ ਹੁਣ ਚਾਰਿਤ ਅਸਲੰਕਾ ਨੂੰ ਜਿਹੜੀ ਕਪਤਾਨੀ ਹੈ ਸ਼੍ਰੀਲੰਕਾ ਦੀ ਸੌਂਪੀ ਗਈ। ਤੁਹਾਨੂੰ ਦੱਸ ਦਈਏ ਕਿ ਪਾਲੇਕੇਲੇ ਦੇ ਸਟੇਡੀਅਮ ਤੇ ਮੈਦਾਨ ਤੇ ਜਿਹੜਾ ਮੁਕਾਬਲਾ ਖੇਡਿਆ ਜਾਵੇਗਾ। ਤੇ ਜੇਕਰ ਇੱਥੇ ਗੱਲ ਕਰੀਏ, ਪਹਿਲਾਂ ਜੇਕਰ ਬੱਲੇਬਾਜ਼ੀ ਜਿਹੜੀ ਵੀ ਟੀਮ ਕਰਦੀ ਹੈ ਤਾਂ ਉਸਨੇ ਹੁਣ ਤੱਕ ਬਾਰਾਂ ਵਾਰ ਜਿਹੜੇ ਮੁਕਾਬਲੇ ਜਿੱਤੇ ਨੇ ਤੇਈ ਦੇ ਵਿੱਚੋਂ, ਅਤੇ ਜਿਹੜੇ ਬਾਕੀ ਦੇ ਰਹਿੰਦੇ ਮੈਚ ਨੇ ਤਾਂ ਦੂਜੀ ਬੱਲੇਬਾਜ਼ੀ ਜਦੋਂ ਟੀਮ ਕਰਨ ਦੇ ਲਈ ਉਤਰਦੀ ਹੈ ਤਾਂ ਉਹਨਾਂ ਦੇ ਵੱਲੋਂ ਵੀ ਜਿਹੜੇ ਗਿਆਰਾਂ ਮੈਚ ਨੇ ਜਿੱਤੇ ਜਾ ਚੁੱਕੇ ਨੇ। ਤਾਂ ਕੁਝ ਖਾਸ ਜਿਹੜਾ ਜ਼ਿਆਦਾ ਫਰਕ ਨਹੀਂ ਹੈਗਾ, ਟੀਮ ਚਾਹੇ ਪਹਿਲਾਂ ਬੱਲੇਬਾਜ਼ੀ ਕਰੇ ਜਾਂ ਫਿਰ ਗੇਂਦਬਾਜ਼ੀ ਕਰੇ। ਪਰ ਜੇਕਰ ਪਿੱਚ ਤੇ ਇੱਕ ਨਿਗਾਹ ਮਾਰੀਏ ਤਾਂ ਲੱਗ ਰਿਹਾ ਹੈ ਕਿ ਜਿਹੜੀ ਵੀ ਟੀਮ ਟਾਸ ਜਿੱਤੇਗੀ, ਫਿਰ ਚਾਹੇ ਉਹ ਚਰਿਤ ਅਸਲੰਕਾ ਹੋਣ ਜਾਂ ਫਿਰ ਭਾਰਤੀ ਟੀਮ ਦੇ ਕਪਤਾਨ ਸੂਰਿਆ ਕੁਮਾਰ ਯਾਦਵ ਹੋਣ, ਕਿ ਉਹ ਬੱਲੇਬਾਜ਼ੀ ਦੇ ਲਈ ਦੇਖਣਗੇ। ਤਾਂ ਦੇਖਣਾ ਹੋਵੇਗਾ ਕਿਹੜੀ ਟੀਮ ਟਾਸ ਜਿੱਤੇਗੀ। ਪਰ ਜੇਕਰ ਦੋਨੇ ਹੀ ਟੀਮਾਂ ਦਾ ਜੇਕਰ ਕੰਪੈਰੀਜ਼ਨ ਦੇਖੀਏ ਆਪਾਂ ਕਿ ਟੀ ਟਵੰਟੀ ਕ੍ਰਿਕਟ ਦੇ ਵਿੱਚ ਕਿੰਨੀ ਵਾਰ ਭਾਰਤ ਤੇ ਸ਼੍ਰੀਲੰਕਾ ਦੀਆਂ ਟੀਮਾਂ ਆਹਮੋ ਸਾਹਮਣੇ ਹੋਈਆਂ ਨੇ, ਤਾਂ ਤੁਹਾਨੂੰ ਦੱਸ ਦਈਏ ਕਿ ਉਨੱਤੀ ਵਾਰ ਸ਼੍ਰੀਲੰਕਾ ਤੇ ਭਾਰਤ ਟੀ ਟਵੰਟੀ ਕ੍ਰਿਕਟ ਦੇ ਵਿੱਚ ਅੰਤਰਰਾਸ਼ਟਰੀ ਕ੍ਰਿਕਟ ਦੀ ਜੇਕਰ ਗੱਲ ਕਰੀਏ ਤਾਂ ਆਹਮੋ ਸਾਹਮਣੇ ਹੋਈਆਂ ਨੇ। ਉਨੱਤੀ ਮੁਕਾਬਲੇ ਨੇ ਜਿਹੜੇ ਭਾਰਤ ਤੇ ਸ਼੍ਰੀਲੰਕਾ ਦੇ ਵਿਚਾਲੇ ਖੇਡੇ ਗਏ ਨੇ ਅਤੇ ਉਨੱਤੀ ਦੇ ਵਿੱਚੋਂ ਉੱਨੀ ਵਾਰ ਭਾਰਤੀ ਟੀਮ ਨੇ ਸ਼੍ਰੀਲੰਕਾ ਦੀ ਟੀਮ ਨੂੰ ਹਰਾਇਆ। ਤਾਂ ਉੱਥੇ ਹੀ ਜਿਹੜਾ ਨੌ ਵਾਰ ਕਹਿ ਸਕਦੇ ਹਾਂ ਕਿ ਨੌ ਵਾਰ ਜਿਹੜਾ ਰਿਕਾਰਡ ਬੋਲਦਾ ਕਿ ਨੌ ਵਾਰ ਸ਼੍ਰੀਲੰਕਾ ਦੀ ਟੀਮ ਆ ਭਾਰਤ ਦੀ ਟੀਮ ਨੂੰ ਹਰਾਉਣ ਦੇ ਵਿੱਚ ਕਾਮਯਾਬ ਰਹੀ ਹੈ। ਤਾਂ ਉੱਥੇ ਹੀ ਜਿਹੜਾ ਇੱਕ ਮੁਕਾਬਲਾ ਬੇਨਤੀਜਾ ਰਿਹਾ ਸੀ ਮੀਂਹ ਕਰਕੇ, ਪਰ ਉਸ ਤੋਂ ਬਗੈਰ ਜੇਕਰ ਦੇਖੀਏ ਤਾਂ ਭਾਰਤ ਦਾ ਪੱਲੜਾ ਜਿਹੜਾ ਕਹਿ ਸਕਦੇ ਹਾਂ ਕਿ ਹਾਵੀ ਕਿਤੇ ਨਾ ਕਿਤੇ ਸ਼੍ਰੀਲੰਕਾ ਤੇ ਨਜ਼ਰ ਆ ਰਿਹਾ। ਤੇ ਹੁਣ ਤੱਕ ਜੇਕਰ ਇੱਕ ਅਨੁਮਾਨ ਲਗਾਇਆ ਜਾਵੇ, ਜਿੱਤ ਪ੍ਰਤੀਸ਼ਤ ਦੇਖੀ ਜਾਵੇ ਕਿ ਕਿਹੜੀ ਟੀਮ ਦੇ ਵਿਨਿੰਗ ਪਰਸੈਂਟੇਜ ਕਿੰਨਾ ਹੱਕ ਦੇ ਵਿੱਚ ਜਾ ਰਿਹਾ, ਤਾਂ ਪੈਂਹਠ ਫੀਸਦ ਜਿਹੜੀ VOTING ਹੈ ਭਾਰਤੀ ਟੀਮ ਨੂੰ ਹੋਈ ਹੈ। ਪੈਂਹਠ ਪ੍ਰਤੀਸ਼ਤ ਆਖ ਰਹੇ ਨੇ ਲੋਕ ਭਾਰਤੀ ਟੀਮ ਜਿਹੜਾ ਪਹਿਲਾ ਟੀ ਟਵੰਟੀ ਮੁਕਾਬਲਾ ਹੋਵੇਗਾ ਜਿਹੜਾ ਖੇਡਿਆ ਜਾਵੇਗਾ ਕੁਝ ਹੀ ਘੰਟਿਆਂ ਤੋਂ ਬਾਅਦ, ਤਾਂ ਉਸ ਦੇ ਵਿੱਚ ਪੈਂਹਠ ਫੀਸਦ ਜਿਹੜੀ ਭਾਰਤੀ ਟੀਮ ਜਿੱਤ ਹਾਸਲ ਕਰੇਗੀ ਤੇ ਪੈਂਤੀ ਪ੍ਰਤੀਸ਼ਤ ਜਿਹੜੀ VOTING ਹੈ ਸ਼੍ਰੀਲੰਕਾ ਦੀ ਟੀਮ ਨੂੰ ਗਈ ਹੈ ਕਿ ਸ਼੍ਰੀਲੰਕਾ ਦੀ ਟੀਮ ਜਿਹੜਾ ਭਾਰਤੀ ਟੀਮ ਨੂੰ ਹਰਾ ਸਕਦੀ ਹੈ। ਤਾਂ ਦੇਖਣਾ ਹੋਵੇਗਾ, ਇੱਕ ਪਾਸੇ ਦੋਨੇ ਹੀ ਟੀਮਾਂ ਦੇ ਨਵੇਂ ਕਪਤਾਨ ਨੇ, ਭਾਰਤੀ ਟੀਮ ਦੀ ਗੱਲ ਕਰੀਏ ਤਾਂ ਨਵੇਂ ਕੋਚ ਵੀ ਨੇ ਗੌਤਮ ਗੰਭੀਰ ਜਿਹੜੇ ਹੈੱਡ ਕੋਚ ਬਣਾਏ ਗਏ ਨੇ, ਨਵੇਂ ਕਪਤਾਨ ਸੂਰਿਆ ਕੁਮਾਰ ਯਾਦਵ ਨੇ। ਪਰ ਸੂਰਿਆ ਕੁਮਾਰ ਯਾਦਵ ਦੇ ਟੀਮ ਦੇ ਵਿੱਚ ਸਾਥ ਦਿੰਦੇ ਖਿਡਾਰੀ ਜਿਹੜੇ ਨਜ਼ਰ ਆਉਣਗੇ ਕੱਲ ਨੂੰ, ਪਲੇਇੰਗ ਗਿਆਰਾਂ ਕੀ ਹੋਵੇਗੀ ਭਾਰਤੀ ਟੀਮ ਦੀ, ਤਾਂ ਉਸ ਤੇ ਜੇਕਰ ਚਰਚਾ ਕਰੀਏ ਤਾਂ ਉਸ ਦੇ ਵਿੱਚ ਓਪਨਰ ਤੁਹਾਨੂੰ ਸ਼ੁਭਮਨ ਗਿੱਲ ਦੇ ਨਾਲ ਤੇਜਸਵੀ ਯਸ਼ਸਵੀ ਜੈਸਵਾਲ ਕਿਤੇ ਨਾ ਕਿਤੇ ਓਪਨਿੰਗ ਬੱਲੇਬਾਜ਼ੀ ਕਰਦੇ ਨਜ਼ਰ ਆ ਸਕਦੇ ਨੇ ਅਤੇ ਉਹਨਾਂ ਦੇ ਨਾਲ ਜਿਹੜੇ ਇੰਪੋਰਟੈਂਟ ਖਿਡਾਰੀ ਨੇ, ਕੀ ਫੈਕਟਰ ਇਸ ਮੈਚ ਦੇ ਵਿੱਚ ਸਾਬਤ ਹੋ ਸਕਦੇ ਨੇ ਭਾਰਤੀ ਟੀਮ ਦੇ ਲਈ, ਤਾਂ ਉਸ ਦੇ ਵਿੱਚ ਰਿੰਕੂ ਸਿੰਘ ਜੋ ਕਿ ਮਿਡਲ ਆਰਡਰ ਦੇ ਵਿੱਚ ਬੱਲੇਬਾਜ਼ੀ ਕਰਦੇ ਦਿਖਾਈ ਦੇਣਗੇ। ਉਹਨਾਂ ਦੇ ਨਾਲ ਆਲਰਾਊਂਡਰ ਅਤੇ ਵਿਸ਼ਵ ਕੱਪ ਦੇ ਵਿੱਚ ਸ਼ਾਨਦਾਰ ਪ੍ਰਦਰਸ਼ਨ ਕਰਨ ਵਾਲੇ ਵਾਈਸ ਕਪਤਾਨ ਭਾਰਤ ਦੇ ਹਾਰਦਿਕ ਪਾਂਡਿਆ ਵੀ ਨੇ ਅਤੇ ਗੇਂਦਬਾਜ਼ੀ ਦੀ ਕਮਾਨ ਜਿਹੜੇ ਸੰਭਾਲਦੇ ਨਜ਼ਰ ਆਉਣਗੇ ਅਰਸ਼ਦੀਪ ਸਿੰਘ, ਜੋ ਕਿ ਸਭ ਤੋਂ ਜ਼ਿਆਦਾ ਵਿਕਟਾਂ ਜਿਨ੍ਹਾਂ ਦੇ ਵੱਲੋਂ ਟੀ ਟਵੰਟੀ ਵਿਸ਼ਵ ਕੱਪ ਦੇ ਵਿੱਚ ਲਈਆਂ ਗਈਆਂ ਸੀ। ਅਰਸ਼ਦੀਪ ਸਿੰਘ ਦੇ ਨਾਲ ਰਵੀ ਬਿਸ਼ਨੋਈ ਸਪਿਨ ਦੇ ਵਿੱਚ ਗੇਂਦਬਾਜ਼ੀ ਦੇ ਵਿੱਚ ਕਮਾਲ ਦਿਖਾਉਣਗੇ ਤੇ ਉਹਨਾਂ ਦੇ ਨਾਲ ਮੁਹੰਮਦ ਸਿਰਾਜ ਤੇ ਵੀ ਨਿਗਾਹ ਟਿਕੀਆਂ ਹੋਣਗੀਆਂ ਕਿ ਮੁਹੰਮਦ ਸਿਰਾਜ ਦੇ ਵੱਲੋਂ ਕਿਹੋ ਜਿਹਾ ਪ੍ਰਦਰਸ਼ਨ ਜਿਹੜਾ ਕੀਤਾ ਜਾਵੇਗਾ। ਪਰ ਜੇਕਰ ਮੁਹੰਮਦ ਸਿਰਾਜ ਦੀ ਗੱਲ ਕਰੀਏ, ਜਦੋਂ ਵੀ ਉਹ ਸ਼੍ਰੀਲੰਕਾ ਦੇ ਖਿਲਾਫ ਖੇਡਦੇ ਨੇ ਤਾਂ ਇਕਲੌਤੇ ਆਪਣੇ ਹੀ ਦਮ ਤੇ ਸ਼੍ਰੀਲੰਕਾ ਦੇ ਬੱਲੇਬਾਜ਼ਾਂ ਨੂੰ ਢੇਰ ਕਰ ਸਕਦੇ ਨੇ, ਕਿਉਂਕਿ ਏਸ਼ੀਆ ਕੱਪ ਯਾਦ ਹੋਣਾ, ਫਾਈਨਲ ਹੋਇਆ ਸੀ ਅਤੇ ਮਹਿਜ਼ ਸੌ ਰਨਾਂ ਦੌੜਾਂ ਤੋਂ ਹੇਠਾਂ ਹੇਠਾਂ ਜਿਹੜਾ ਸਾਰੀ ਸ਼੍ਰੀਲੰਕਾ ਦੀ ਟੀਮ ਨੂੰ ਆਲ ਆਊਟ ਜਿਹੜਾ ਕਰ ਦਿੱਤਾ ਸੀ, ਤਾਂ ਘਾਤਕ ਗੇਂਦਬਾਜ਼ ਕਿਤੇ ਨਾ ਕਿਤੇ ਸਾਬਤ ਹੋ ਸਕਦੇ ਨੇ। ਪਰ ਜੇਕਰ ਦੂਜੇ ਪਾਸੇ ਸ਼੍ਰੀਲੰਕਾ ਦੀ ਟੀਮ ਤੇ ਆਪਾਂ ਨਜ਼ਰ ਮਾਰੀਏ ਤਾਂ ਖੁਦ ਕਪਤਾਨ ਚਰਿਤ ਅਸਲੰਕਾ ਇੱਕ ਬਿਹਤਰੀਨ ਜਿਹੜੇ ਖਿਡਾਰੀ ਸਾਬਤ ਹੋ ਸਕਦੇ ਨੇ ਇਸ ਪਹਿਲੇ ਟੀ ਟਵੰਟੀ ਮੁਕਾਬਲੇ ਦੇ ਵਿੱਚ। ਤਾਂ ਉਹਨਾਂ ਦੇ ਨਾਲ ਜਿਹੜੇ ਬੱਲੇਬਾਜ਼ ਤੋਂ ਭਾਰਤੀ ਗੇਂਦਬਾਜ਼ਾਂ ਨੂੰ ਬਚਣਾ ਹੋਵੇਗਾ ਤਾਂ ਉਹ ਨੇ ਸਲਾਮੀ ਬੱਲੇਬਾਜ਼ ਕੁਸਲ ਮੈਂਡਿਸ, ਜਿਨ੍ਹਾਂ ਨੂੰ ਸ਼੍ਰੀਲੰਕਾ ਦੀ ਟੀਮ ਦਾ ਵਿਰਾਟ ਕੋਹਲੀ ਵੀ ਮੰਨਿਆ ਜਾਂਦਾ ਤੇ ਕਿਤੇ ਨਾ ਕਿਤੇ ਵੱਡੇ ਬੱਲੇਬਾਜ਼ਾਂ ਦੇ ਵਿੱਚ, ਵੱਡੇ ਖਿਡਾਰੀਆਂ ਦੇ ਵਿੱਚ ਉਹਨਾਂ ਦੀ ਤੁਲਨਾ ਕੀਤੀ ਜਾਂਦੀ ਹੈ। ਤਾਂ ਕੁਸਲ ਮੈਂਡਿਸ ਤੇ ਬਹੁਤ ਸਾਰੀਆਂ ਨਜ਼ਰਾਂ ਹੋਣਗੀਆਂ ਤੇ ਉਹਨਾਂ ਦੇ ਨਾਲ ਜੇਕਰ ਗੱਲ ਕਰੀਏ ਤਾਂ ਅਸਲੰਕਾ, ਕੁਸਲ ਮੈਂਡਿਸ ਅਤੇ ਉਹਨਾਂ ਦੇ ਨਾਲ ਨਿਸਾਂਕਾ ਜੋ ਕਿ ਸਲਾਮੀ ਬੱਲੇਬਾਜ਼ ਨੇ ਸ਼੍ਰੀਲੰਕਾ ਦੇ, ਉਹਨਾਂ ਤੇ ਵੀ ਨਿਗਾਹਾਂ ਟਿਕੀਆਂ ਹੋਣਗੀਆਂ ਕਿ ਆਪਣਾ ਆਗਾਜ਼ ਜਿਹੜਾ ਪਹਿਲੇ ਟੀ ਟਵੰਟੀ ਦੇ ਵਿੱਚ ਸ਼ਾਨਦਾਰ ਬੱਲੇ ਦੇ ਵਿੱਚ ਉਹਨਾਂ ਦੇ ਵਿੱਚੋਂ ਸ਼੍ਰੀਲੰਕਾ ਦੇ ਫੈਨ ਇਹੀ ਉਮੀਦ ਕਰ ਰਹੇ ਹੋਣੇ ਕਿ ਸ਼ਾਨਦਾਰ ਪਾਰੀ ਦੌੜਾਂ ਉਹਨਾਂ ਦੇ ਬੱਲੇ ਦੇ ਵਿੱਚੋਂ ਜ਼ਰੂਰ ਨਿਕਲਣ। ਪਰ ਜੇਕਰ ਬਾਕੀ ਖਿਡਾਰੀਆਂ ਦੀ ਗੱਲ ਕਰੀਏ ਤਾਂ ਜਿਹੜੇ ਪੁਰਾਣੇ ਸਾਬਕਾ ਕਪਤਾਨ ਆਪਾਂ ਕਹਿ ਸਕਦੇ ਹਾਂ ਵਿਸ਼ਵ ਕੱਪ ਦੇ ਵਿੱਚ ਕਪਤਾਨੀ ਕਰ ਰਹੇ ਸੀ ਹਸਰੰਗਾ, ਇੱਕ ਕੀ ਫੈਕਟਰ ਪਲੇਅਰ ਜਿਹੜੇ ਆਪਾਂ ਕਹਿ ਸਕਦੇ ਹਾਂ ਕਿ ਸ਼੍ਰੀਲੰਕਾ ਦੀ ਟੀਮ ਦੇ ਲਈ ਸਾਬਤ ਹੋ ਸਕਦੇ ਨੇ ਗੇਂਦਬਾਜ਼ੀ ਦੇ ਵਿੱਚ ਵੀ ਅਤੇ ਬੱਲੇਬਾਜ਼ੀ ਦੇ ਵਿੱਚ ਵੀ, ਕਿਉਂਕਿ ਆਪਾਂ ਜਾਣਦੇ ਹਾਂ ਕਿ ਜਦੋਂ ਬੱਲੇਬਾਜ਼ੀ ਕਰਨ ਦੇ ਲਈ ਆਉਂਦੇ ਨੇ ਤਾਂ ਬੱਲੇਬਾਜ਼ੀ ਦੇ ਵਿੱਚ ਉਹ ਕੀ ਕਰ ਸਕਦੇ ਨੇ, ਕੀ ਪੋਟੈਂਸ਼ੀਅਲ ਉਹਨਾਂ ਦੇ ਕੋਲ ਹੈ, ਕਿਸ ਤਰੀਕੇ ਦੇ ਨਾਲ ਉਹ ਜਿਹੜਾ ਬੱਲੇਬਾਜ਼ੀ ਵੱਡੇ ਵੱਡੇ ਸ਼ਾਟ ਹਿੱਟਾਂ ਉਹਨਾਂ ਦੇ ਬੱਲੇ ਦੇ ਵਿੱਚੋਂ ਦੇਖਣ ਨੂੰ ਮਿਲਦੀਆਂ ਨੇ। ਅਤੇ ਉਹਨਾਂ ਤੋਂ ਇਲਾਵਾ ਜੇਕਰ ਗੇਂਦਬਾਜ਼ੀ ਦੀ ਗੱਲ ਕਰੀਏ ਤਾਂ ਇਹਨਾਂ ਦੇ ਕੋਲੋਂ ਦੋ ਗੇਂਦਬਾਜ਼ ਨੇ ਜੋ ਕਿ ਆਈ ਪੀ ਐਲ ਦੇ ਵਿੱਚ ਚੇਨਈ ਦੇ ਵੱਲੋਂ ਖੇਡਦੇ ਹੋਏ ਸ਼ਾਨਦਾਰ ਜਿਹੜਾ ਪ੍ਰਦਰਸ਼ਨ ਕਰਦੇ ਨੇ। ਪਹਿਲੇ ਜਿਹੜੇ ਸਪਿਨਰ ਨੇ ਦੀਕਸ਼ਨਾ ਅਤੇ ਉਹਨਾਂ ਤੋਂ ਇਲਾਵਾ ਪਾਥੀਰਾਨਾ, ਜੋ ਕਿ ਜਿਨ੍ਹਾਂ ਨੂੰ ਦੂਜਾ ਮਲਿੰਗਾ ਵੀ ਜਿਹੜਾ ਸ਼੍ਰੀਲੰਕਾ ਦੀ ਟੀਮ ਦਾ ਕਿਹਾ ਜਾਂਦਾ, ਤਾਂ ਗੇਂਦਬਾਜ਼ੀ ਦੀ ਕਮਾਨ ਉਹਨਾਂ ਤੇ ਜਿਹੜੀ ਨਿਰਭਰ ਕਰੇਗੀ। ਤਾਂ ਦੇਖਣਾ ਹੋਵੇਗਾ ਕੁਝ ਹੀ ਘੰਟਿਆਂ ਤੋਂ ਬਾਅਦ ਅੱਜ ਸ਼ਾਮ ਦੇ ਸਮੇਂ ਭਾਰਤੀ ਸਮੇਂ ਦੇ ਅਨੁਸਾਰ ਸੱਤ ਵਜੇ ਜਿਹੜਾ ਪਹਿਲੇ ਟੀ ਟਵੰਟੀ ਭਾਰਤ ਤੇ ਸ਼੍ਰੀਲੰਕਾ ਦੇ ਵਿਚਾਲੇ ਖੇਡਿਆ ਜਾਵੇਗਾ ਅਤੇ ਤਿੰਨ ਟੀ ਟਵੰਟੀ ਮੈਚਾਂ ਦੀ ਸੀਰੀਜ਼ ਦੇ ਵਿੱਚ ਪਹਿਲੇ